ਸਿਮਰਤ, ਮੇਰੀ ਗੱਲ ਸੁਣ, ਸੇਵਕ ਨੂੰ ਲਾਉਣਾ ਹੈ ਫੋਨ, ਕਿੰਨਾ ਟਾਈਮ ਹੋ ਗਿਆ, ਆਇਆ ਨਹੀਂ ਅਜੇ ਤੱਕ।
ਮੰਮੀ, ਮੈਂ ਲਾਇਆ ਉਹਨਾਂ ਨੂੰ ਫੋਨ, ਉਹ ਕਹਿੰਦੇ ਉਹਨਾਂ ਨੂੰ ਟਾਈਮ ਲੱਗ ਜਾਣਾ, ਕੋਈ ਨਾ ਆ ਜਾਂਦੇ ਆ।
ਤੇ ਤੂੰ ਵੀ ਚੱਲ ਜਾਣਾ ਸੀ ਨਾਲੇ, ਕੁਛ ਘੁੰਮ ਫਿਰ ਆਉਂਦੀ, ਖਾ ਪੀ ਆਉਂਦੀ। ਕੱਲ ਤੁਸੀਂ ਫਿਲਮ ਵੇਖ ਕੇ ਆਏ ਸੀ ਤੇ ਅੱਜ ਬਾਹਰੋਂ ਕੁਛ ਖਾ ਪੀ ਆਉਂਦੇ।
ਨਹੀਂ ਨਹੀਂ ਮੰਮੀ।
ਕਿਤੇ ਹੋਰ ਘੁੰਮ ਆਉਂਦੇ।
ਤੁਹਾਨੂੰ ਪਤਾ ਨਾ ਅੱਗੇ ਕਿੰਨੇ ਦਿਨ ਹੋ ਗਏ ਆ, ਘੁੰਮਣ ਫਿਰਨ ਹੀ ਜਾਂਦੇ ਆ, ਕਦੀ ਕਿਤੇ ਚੱਲ ਜਾ, ਕਦੀ ਮੂਵੀ ਵੇਖਣ ਚੱਲ ਜਾ, ਕਦੀ ਮਾਲ ਚੱਲ ਜਾ। ਮੈਨੂੰ ਬਹੁਤ ਥਕਾਵਟ ਹੁੰਦੀ, ਪਤਾ ਨਹੀਂ ਮੈਨੂੰ ਬੇਚੈਨੀ ਜਿਹੀ ਹੁੰਦੀ ਰਹਿੰਦੀ ਆ। ਜੇ ਮੈਂ ਬਾਹਰ ਧੁੱਪੇ ਜਰਾ ਚੱਲਾਂ ਫਿਰਾਂ ਤੇ ਮੈਨੂੰ ਚੱਕਰ ਆ ਜਾਂਦੇ ਆ, ਮੇਰੇ ਕੋਲ ਚੱਲਿਆ ਨਹੀਂ ਜਾਂਦਾ ਇੰਨਾ।
ਤੇ ਬੇਟਾ, ਚੈੱਕ ਕਰਵਾ ਕੇ ਦਵਾਈ ਲੈ ਆਉਣੀ ਸੀ, ਵੀਕਨੈਸ ਹੋਣੀ, ਹੋਰ ਕੀ ਹੋਣਾ ਵਾ।
ਨਹੀਂ ਮੰਮੀ, ਇੰਨੀ ਖਾਸ ਨਹੀਂ ਹੈਗੀ, ਵੈਸੇ ਹੋ ਜਾਂਦਾ ਹੁੰਦਾ ਕਦੀ ਕਦੀ ਮੈਨੂੰ।
ਖਾਂਦੀ ਪੀਂਦੀ ਤੇ ਤੂੰ ਚੰਗੀ ਤਰ੍ਹਾਂ ਹੈ ਨਹੀਂ ਆ, ਜੇ ਖਾਵੇਂ ਸਰੀਰ ਦੇ ਅੰਦਰ ਤਾਕਤ ਹੋਵੇ।
ਨਹੀਂ ਮੰਮੀ, ਠੀਕ ਹੀ ਆ, ਤੁਹਾਨੂੰ ਪਤਾ ਜਿੰਨਾ ਕੁ ਮੇਰੇ ਤੋਂ ਖਾਧਾ ਜਾਂਦਾ ਮੈਂ ਓਨਾ ਕੁ ਹੀ ਖਾਂਦੀ ਆ।
ਨਹੀਂ ਬੇਟਾ, ਕੋਈ ਨਹੀਂ, ਕੱਲ ਤੋਂ ਤੇਰੀ ਡਾਈਟ ਦਾ ਨਾ ਮੈਂ ਆਪ ਧਿਆਨ ਰੱਖਦੀ ਹਾਂ। ਜਦੋਂ ਤੁਸੀਂ ਘਰ ਹੁੰਦੇ ਨਾ, ਤੈਨੂੰ ਆਪ ਪ੍ਰੋਪਰ ਫੂਡ ਵਗੈਰਾ ਕੱਢ ਕੇ ਦਿਆ ਕਰਾਂਗੀ। ਫਰੂਟ ਨੂੰ ਤਾਂ ਤੂੰ ਹੱਥ ਹੀ ਨਹੀਂ ਨਾ ਲਾਉਂਦੀ ਕਿ ਮੈਂ ਨਹੀਂ ਖਾਣਾ।
ਮੈਨੂੰ ਨਹੀਂ ਪਸੰਦ। ਮੰਮੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ ਧੀਏ, ਕਰ, ਸੋਚਣ ਵਾਲੀ ਕਿਹੜੀ ਗੱਲ ਐ ਚ?
ਗੱਲ ਮੇਰੀ ਨਹੀਂ ਆ, ਉਹ ਨਾ ਹਰਪ੍ਰੀਤ ਦੀਦੀ ਦੀ ਆ।
ਤੈਨੂੰ ਮੈਂ ਕਿਹਾ ਨਾ ਮੇਰੇ ਨਾਲ ਨਾ ਗੱਲ ਕਰਿਆ ਕਰ। ਵੇਖ ਧੀਏ, ਭਾਵੇਂ ਤੈਨੂੰ ਗੁੱਸਾ ਲੱਗੇ, ਤੂੰ ਆਪਣੀ ਗੱਲ ਕਰ, ਸੇਵਕ ਦੀ ਕਰ, ਮੇਰੀ ਕਰ, ਆਪਣੀ ਦਾਦੀ ਦੀ ਕਰ। ਉਹਨਾਂ ਮਾਵਾਂ ਧੀਆਂ ਦੀ ਨਾ ਮੇਰੇ ਨਾਲ ਕੋਈ ਗੱਲ ਕਰਕੇ, ਮੈਨੂੰ ਨਹੀਂ ਉਹ ਚੰਗੀਆਂ ਲੱਗਦੀਆਂ।
ਮੰਮੀ, ਹਰਪ੍ਰੀਤ ਦੀਦੀ ਨਾ ਮਾੜੀ ਨਹੀਂ ਆ, ਉਹ ਬਸ ਕਹਿੰਦੇ ਹੁੰਦੇ ਨਾ ਕਿ ਵਕਤ ਵਕਤ ਟਾਈਮ ਹੀ ਇਦਾਂ ਦਾ ਹੋ ਜਾਂਦਾ ਹੁੰਦਾ ਕਿ ਬੰਦੇ ਦੇ ਅੱਖਾਂ ਤੇ ਪੱਟੀ ਬੱਝ ਜਾਂਦੀ, ਉਹਨੂੰ ਕੁਝ ਨਹੀਂ ਦਿਖਦਾ ਪੜਦਾ, ਬਸ ਉਦਾਂ ਹੀ ਉਹਦੇ ਨਾਲ ਹੋਇਆ ਸੀ। ਤੁਸੀਂ ਨਾ ਉਹਦੀ ਗੱਲ ਦਾ ਕਿਸੇ ਦਾ ਵੀ ਨਾ, ਜੋ ਪਿਛਲੀਆਂ ਹੋਈਆਂ ਤੇ ਕਿਸੇ ਵੀ ਗੱਲ ਦਾ ਗੁੱਸਾ ਨਾ ਕਰਿਆ ਕਰੋ।
ਉਹ ਤੇ ਮੈਂ ਜਿੰਨੀ ਵਾਰੀ ਤੈਨੂੰ ਉਹਦੇ ਨਾਲ ਵੇਖਿਆ ਨਾ, ਓਨੀ ਵਾਰੀ ਉਹਨੇ ਤੇਰੇ ਨਾਲ ਗਲਤੀ ਕੀਤਾ ਵਾ। ਚਲੋ ਹੁਣ ਉਹਨੇ ਉਸ ਦਿਨ ਥੋੜਾ ਚੰਗੀ ਤਰ੍ਹਾਂ ਬੋਲੀ, ਉਹਨੇ ਤੇ ਕਦੀ ਮੇਰਾ ਲਿਹਾਜ਼ ਨਹੀਂ ਕੀਤਾ। ਚੇਤਾ ਜਦੋਂ ਉਦੋਂ ਪਾਰਕ 'ਚ ਵੀ ਮਿਲੀ ਸੀ, ਕਿਸ ਤਰ੍ਹਾਂ ਬੋਲੀ ਸੀ? ਮੈਨੂੰ ਤੇ ਆ ਕੇ ਉਹਨੇ ਕਵਾਇਆ ਤੱਕ ਨਹੀਂ ਸੀ ਕਿ ਇਹਦੀ ਸੱਸ ਹੈ ਨਾਲ, ਕਿਤੇ ਸੱਤ ਕੁ ਸੱਤ ਹੀ ਬੁਲਾ ਛੱਡਾਂ।
ਮੰਮੀ, ਉਹਦਾ ਨਾ ਸੁਭਾਅ ਹੀ ਇਦਾਂ ਦਾ ਵਾ, ਉਹ ਸ਼ੁਰੂ ਤੋਂ ਇਦਾਂ ਦੀ ਨਹੀਂ ਹੈਗੀ। ਤੁਹਾਨੂੰ ਪਤਾ ਉਸ ਘਰ ਵਿੱਚ ਨਾ ਜੇ ਸਭ ਤੋਂ ਜ਼ਿਆਦਾ ਪਿਆਰ ਮੈਨੂੰ ਮਿਲਿਆ ਵਾ ਨਾ, ਹਰਪ੍ਰੀਤ ਕੋਲੋਂ ਮਿਲਿਆ ਵਾ। ਕਦੇ ਖਾਣ ਪੀਣ ਵਾਲੀ ਚੀਜ਼ ਤੋਂ ਲੈ ਕੇ ਤੇ ਕੱਪੜੇ ਪਾਉਣ ਤੱਕ ਉਹਨੇ ਹਮੇਸ਼ਾ ਹਰ ਚੀਜ਼ ਮੇਰੇ ਅੱਗੇ ਰੱਖੀ ਕਿ ਸਿਮਰਤ, ਤੂੰ ਦੱਸ ਕਿਹੜੀ ਚੀਜ਼ ਪਾਉਣੀ ਆ ਤੇ ਤੂੰ ਦੱਸ ਕਿਹੜੀ ਚੀਜ਼ ਖਾਣੀ ਆ। ਉਹ ਹਮੇਸ਼ਾ ਮਾਮੀ ਤੋਂ ਸਗੋਂ ਝਿੜਕਾਂ ਖਾਂਦੀ ਰਹੀ ਆ ਮੇਰੇ ਕਰਕੇ ਕਿ ਨਹੀਂ, ਸਿਮਰਤ ਨੂੰ ਮੈਂ ਹਰ ਜਗ੍ਹਾ ਆਪਣੇ ਨਾਲ ਲੈ ਕੇ ਜਾਣਾ। ਤੇ ਵੇਖੋ, ਉਹ ਦਿਲੋਂ ਮਾੜੀ ਨਹੀਂ ਹੈਗੀ, ਬਸ ਉਹ ਕਹਿੰਦੇ ਹੁੰਦੇ ਨਾ, ਗੱਲ ਤੇ ਮੇਨ ਚੀਜ਼ ਮੁੱਦੇ ਦੀ ਇਹੋ ਹੀ ਕਿ ਜਿਹੜੀ ਬਾਹਰ ਵਾਲੀ ਗੱਲ ਹੋ ਗਈ ਨਾ, ਜਿਹੜਾ ਬਾਹਰ ਦਾ ਰਿਸ਼ਤਾ ਆਇਆ ਸੀ ਉਹਨੂੰ, ਉਹਦੇ ਕਰਕੇ ਜ਼ਿਆਦਾ ਉਹਦੇ ਮਨ 'ਚ ਆ ਗਈ ਤੇ ਮੇਰਾ ਵਿਆਹ ਉੱਧਰ ਕਰਾਤਾ। ਬਾਕੀ ਏਦਾਂ ਦੀ ਨਹੀਂ ਹੈਗੀ ਕੁਛ ਉਹ।
ਵੇਖ ਪੁੱਤ, ਜੇ ਉਹ ਤੈਨੂੰ ਦਿਲੋਂ ਪਿਆਰ ਕਰਦੀ ਸੀ ਨਾ, ਤੈਨੂੰ ਸੱਚੇ ਮੈਨੂੰ ਆਪਣੇ ਭੈਣ ਸਮਝਦੀ ਸੀ ਨਾ, ਤੇ ਟਾਈਮ ਵੇਖ ਕੇ ਥੋੜਾ ਬਦਲ ਜਾਈਦਾ ਵਾ। ਤੈਨੂੰ ਪੁੱਛਦੀ, ਉਹਦਾ ਫਰਜ਼ ਬਣਦਾ ਸੀ। ਜੇ ਉਹਦੇ ਮਨ 'ਚ ਕੋਈ ਗਲਤ ਫਹਿਮੀ ਆਈ ਸੀ, ਤੈਨੂੰ ਬਿਠਾ ਕੇ ਤੇਰੇ ਨਾਲ ਕਲੀਅਰ ਕਰਦੀ ਕਿ ਆਹ ਗੱਲ ਸਿਮਰਤ ਮੈਨੂੰ ਪਤਾ ਲੱਗੀ, ਸੱਚ ਆ ਜਾਂ ਝੂਠ ਆ। ਜੇ ਅੱਖੀਂ ਵੀ ਵੇਖਿਆ ਤਾਂ ਪੁੱਛਣਾ ਚਾਹੀਦਾ। ਕਹਿੰਦੇ ਹੁੰਦੇ ਨਾ ਕਈ ਵਾਰੀ ਅੱਖੀਂ ਵੇਖਿਆ ਵੀ ਸੱਚ ਨਹੀਂ ਹੁੰਦਾ।
ਮੰਮੀ, ਮੈਂ ਤੁਹਾਡੀ ਗੱਲ ਨਾਲ ਸਹਿਮਤ ਆ, ਮੈਨੂੰ ਪਤਾ ਵੇ ਇਸ ਚੀਜ਼ ਦਾ, ਪਰ ਵੇਖੋ ਮੈਂ ਨਹੀਂ ਚਾਹੁੰਦੀ ਕਿ ਜੋ ਗਲਤੀਆਂ ਮਾਮੀ ਨੇ ਕੀਤੀਆਂ ਉਹ ਉਹਦੇ ਗਾੜੀ ਆਉਣ। ਆਪਣਾ ਫਰਜ਼ ਬਣਦਾ ਵਾ, ਜੇ ਉਹਨੇ ਆਪਣੇ ਗਾੜੀ ਸਾਰੀ ਗੱਲ ਉਹਨੇ ਖੋਲ ਕੇ ਰੱਖੀ, ਆਪਣਾ ਦਿਲ ਖੋਲ ਕੇ ਰੱਖਦਾ ਕਿ ਸਿਮਰਤ ਮੇਰੇ ਨਾਲ ਆਹ ਚੀਜ਼ ਚੱਲਣ ਦੀ ਆ, ਤੇ ਮੈਂ ਕਦੀ ਨਹੀਂ ਚਾਹੂੰਗੀ ਕਿ ਸੇਵਕ ਕਦੀ ਵੀ ਉਹ ਤੋਂ ਪਿੱਛੇ ਹਟੇ। ਹਮੇਸ਼ਾ ਮੈਂ ਇਹੋ ਚਾਹੂੰਗੀ ਕਿ ਜਿੱਥੋਂ ਤੱਕ ਹੋ ਸਕਦੀ ਮੈਂ ਤੇ ਸੇਵਕ ਹਮੇਸ਼ਾ ਉਹਦੀ ਮਦਦ 'ਚ ਅੱਗੇ ਖੜੀਏ।
ਵੇਖ ਪੁੱਤ, ਦੁੱਖ ਤੇ ਚਲੋ ਮੈਨੂੰ ਵੀ ਲੱਗਦਾ ਵਾ ਉਹਦੇ ਨਾਲ ਜੋ ਵੀ ਹੋਣ ਦਿਆ, ਪਤਾ ਲੱਗਾ, ਚਲੋ ਤੁਸੀਂ ਦੱਸਿਆ ਸਭ ਕੁਝ, ਪਰ ਮੈਨੂੰ ਨਾ ਗੁੱਸਾ ਇਸ ਗੱਲ ਦਾ ਆਉਂਦਾ ਵਾ ਵੀ ਉਸ ਕੁੜੀ ਨੇ ਤੇਰਾ ਬਿਲਕੁਲ ਨਹੀਂ ਸਾਥ ਦਿੱਤਾ ਹੈਗਾ। ਕਿਤੇ ਤੁਹਾਡੀਆਂ ਖੁਸ਼ੀਆਂ ਨੂੰ ਨਾ ਨਜ਼ਰਾਂ ਲੱਗ ਜਾਣ ਉਹਨੂੰ ਖੁਸ਼ੀਆਂ ਦਿੰਦੇ ਦਿੰਦੇ, ਮੈਨੂੰ ਬਸ ਇਹੀ ਡਰ ਲੱਗਾ ਰਹਿੰਦਾ।
ਮੰਮੀ। ਨਹੀਂ ਨਹੀਂ ਮੰਮੀ, ਜਦੋਂ ਤੁਸੀਂ ਮੇਰੇ ਨਾਲ ਜੇ, ਠੀਕ ਹੈ, ਸੇਵਕ ਮੇਰੇ ਨਾਲ ਆ, ਕੁਛ ਏਦਾਂ ਦਾ ਨਹੀਂ ਹੁੰਦਾ। ਮੈਨੂੰ ਤੁਹਾਡੇ ਤੇ ਨਾ ਆਪਣੇ ਆਪ ਨਾਲੋਂ ਵੱਧ ਯਕੀਨ ਆ, ਕਦੀ ਵੀ ਕੁਝ ਮੇਰੇ ਨਾਲ ਮਾੜਾ ਨਹੀਂ ਹੋਣ ਦਿਓਗੇ ਤੁਸੀਂ।
ਤੁਸੀਂ ਵੀ ਨਾ ਦੋਨੋਂ ਜਣੇ ਹੈਗੇ ਵੈਸੇ ਢੀਠ ਹੀ ਹੋ, ਜਿੰਨਾ ਮਰਜ਼ੀ ਮੈਂ ਕਹੀ ਜਾਵਾਂ ਗੱਲ ਨਹੀਂ ਮੇਰੀ ਮੰਨਦੇ।
ਮੰਮੀ, ਹੋਰ ਕਿਸੇ ਦੀ ਗੱਲ ਹੋਵੇ ਨਾ ਮੈਂ ਟਾਲ ਵੀ ਦਵਾਂ ਕਿ ਚੱਲ ਕੋਈ ਨਾ ਛੱਡੋ ਪਰਾਂ, ਪਰ ਇਹ ਮੇਰੀ ਗੱਲ ਭੈਣ ਦੀ ਆ, ਮੈਂ ਉਹਨੂੰ ਆਪਣੀ ਭੈਣ ਦਾ ਦਰਜਾ ਦਿੰਦੀ ਆ ਤੇ ਮੈਂ ਨਹੀਂ ਚਾਹੁੰਦੀ ਕਿ ਮੈਂ ਉਹ ਤੋਂ ਪਿੱਛੇ ਹਟਾਂ।
ਚੱਲ ਠੀਕ ਹੈ ਪੁੱਤ, ਤੁਸੀਂ ਕਰਨੀ ਤੇ ਆਪਣੀ ਮਰਜ਼ੀ ਆ, ਤੇ ਪਰ ਮੈਨੂੰ ਇੱਕ ਗੱਲ ਇਹ ਦੱਸ, ਇਸ ਗੱਲ ਤੇ ਤੇ ਆਪਾਂ ਦੀ ਅੱਗੇ ਵੀ ਗੱਲ ਹੋਈ ਸੀ, ਮੈਂ ਤੈਨੂੰ ਕਿਹਾ ਸੀ ਕਿ ਚਲੋ ਜਿੰਨੀ ਕੁ ਹੋ ਸਕਦੀ ਕਰੋ, ਪਰ ਆਪਣਾ ਧਿਆਨ ਰੱਖ ਕੇ ਅਲਰਟ ਰਹਿ ਕੇ। ਅੱਜ ਤੇਰੇ ਦਿਮਾਗ 'ਚ ਇਹ ਗੱਲ ਦੁਬਾਰਾ ਕਿਉਂ ਆਈ ਫੇਰ ਕਿ ਤੂੰ ਦੁਬਾਰਾ ਆ ਕੇ ਮੇਰੇ ਨਾਲ ਸਪੈਸ਼ਲੀ ਫੇਰ ਇਸ ਬਾਰੇ ਗੱਲ ਕੀਤੀ ਹੈ?
ਮੰਮਾ, ਤੁਹਾਨੂੰ ਪਤਾ ਕੱਲ ਜਦੋਂ ਅਸੀਂ ਮੂਵੀ ਵੇਖ ਕੇ ਆਏ ਸੀ ਨਾ, ਉਸ ਤੋਂ ਬਾਅਦ ਸੇਵਕ ਚਲ ਗਏ ਸੀ ਮੈਨੂੰ ਘਰੇ ਲਾ ਕੇ, ਕਹਿੰਦੇ ਸਿਮਰਤ ਤੂੰ ਚੱਲ ਮੈਂ ਆਇਆ। ਤੇ ਉਹਨਾਂ ਨੇ ਨਾ ਸਾਰੀ ਪੁੱਛਤਾਛ ਕੀਤੀ ਆ, ਜੋ ਕੁਝ ਵੀ ਹਰਪ੍ਰੀਤ ਨੇ ਦੱਸਿਆ ਸੀ ਨਾ ਅਰਜਨ ਭਾਜੀ ਬਾਰੇ, ਕਿ ਜੋ ਪ੍ਰੂਫ ਵਗੈਰਾ ਸਾਰਾ ਕੁਝ ਸੈਂਡ ਕੀਤਾ ਸੀ, ਉਹਨਾਂ ਨੇ ਸਾਰੀ ਪੁੱਛਤਾਛ ਕੀਤੀ ਤੇ ਉਹਨਾਂ ਨੂੰ ਕੁਝ ਹੋਰ ਹੀ ਪਤਾ ਲੱਗਾ ਉੱਧਰੋਂ।
ਹੋਰ ਹੀ ਪਤਾ ਲੱਗਾ? ਕੀ ਮਤਲਬ ਤੇਰਾ?
ਤੁਹਾਨੂੰ ਪਤਾ ਉਹਨਾਂ ਉਹਦੇ ਘਰ ਗਏ ਸੀ, ਉਹਦੀ ਮੰਮੀ ਨੇ ਨਾ ਸਾਫ਼ ਹੀ ਕਹਿ ਦਿੱਤਾ ਕਿ ਮੁੰਡਾ ਮੇਰਾ ਕੁਵਾਰਾ ਵਾ।
ਕੁਵਾਰਾ ਵਾ?
ਹਾਂਜੀ।
ਤੁਸੀਂ ਤੇ ਕਹਿੰਦੇ ਉਹਨੇ ਬਾਹਰ ਦੂਜਾ ਵਿਆਹ ਕਰਾਇਆ, ਦੋ ਵਿਆਹ ਨੇ।
ਇਹੋ ਤੇ ਗੱਲ ਆ ਨਾ, ਉਹਦੀ ਮੰਮੀ ਨਾ ਪੈਰਾਂ ਦੇ ਪਾਣੀ ਤੱਕ ਨਹੀਂ ਪੈਣ ਦੇਂਦੀ। ਪਤਾ ਨਹੀਂ ਵਿਚਲੀ ਗੇਮ ਕੀ ਚੱਲਣ ਦੀ, ਉਹਨਾਂ ਦੇ ਮਨ 'ਚ ਕੀ ਨਹੀਂ ਚੱਲਣ ਦੀ। ਪਰ ਸੇਵਕ ਨੂੰ ਤਾਂ ਉਹਨਾਂ ਨੇ ਇਹੋ ਗੱਲ ਕਹੀ ਕਿ ਮੁੰਡਾ ਸਾਡਾ ਕੁਵਾਰਾ ਵਾ। ਦੂਜੇ ਪਾਸੇ ਜਦੋਂ ਹਰਪ੍ਰੀਤ ਦੀ ਗੱਲ ਕਰਦੇ ਆ, ਮਗਰੋਂ ਕਦੀ ਬੱਚੇ ਦੀ ਆਵਾਜ਼ ਆਉਂਦੀ, ਕਦੀ ਜਨਾਨੀ ਦੀ ਆਵਾਜ਼ ਆਉਂਦੀ, ਉਹ ਕਹਿ ਦਿੰਦੀ ਕਿ ਮੁਸੀਬਤ 'ਚ ਵਾ। ਠੀਕ ਹੈ, ਆਪਾਂ ਜੇ ਸੇਵਕ ਦਾ ਦਿਮਾਗ ਲਾ ਕੇ ਜੇ ਸੇਵਕ ਨੇ ਸੋਚਿਆ ਨਾ, ਉਹ ਕਹਿੰਦਾ ਕਿ ਸਿਮਰਤ ਨਹੀਂ, ਉਹਨੇ ਬਾਹਰ ਦੂਜਾ ਵਿਆਹ ਕਰਾਇਆ ਵਾ।
ਆਹੋ, ਇਹ ਤੇ ਮੇਰੇ ਨਾਲ ਸੇਵਕ ਨੇ ਗੱਲ ਕੀਤੀ ਸੀ ਕਿ ਜਦੋਂ ਫੋਨ ਤੇ ਗੱਲਾਂ ਕਰਦੇ ਮਗਰ ਆਵਾਜ਼ਾਂ ਆਉਂਦੀਆਂ ਤੇ ਸਾਨੂੰ ਸ਼ੱਕ ਹੈ ਕਿ ਇਹਨੇ ਦੂਜਾ ਵਿਆਹ ਕਰਾਇਆ ਹੋਇਆ ਵਾ। ਤੇ ਤੂੰ ਹੁਣ ਕਹਿੰਦੀ ਮਾਂ ਉਹਦੀ ਕਹਿੰਦੀ ਕੁਵਾਰਾ ਵਾ, ਕਿਤੇ ਗਲਤ ਘਰ ਤੇ ਨਹੀਂ ਚੱਲ ਗਿਆ ਸੇਵਕ?
ਮੈਨੂੰ ਮੰਮੀ, ਕਿਤੇ ਹੋਰ ਘਰ ਨਹੀਂ ਗਏ ਸੀ, ਗਏ ਸਹੀ ਘਰ ਹੀ ਉਹ।
ਤੁਹਾਨੂੰ ਪਤਾ ਜਦੋਂ ਉਹਨਾਂ ਦੇ ਘਰੇ ਐਂਟਰੀ ਕੀਤੀ ਨਾ ਉਹਨਾਂ ਨੇ ਨਾ ਵੈਸੇ ਗੱਲ ਕੀਤੀ ਕਿ ਆਂਟੀ ਜੀ ਚਲੋ ਜੇ ਤੁਸੀਂ ਮੈਨੂੰ ਨਹੀਂ ਜਾਣਦੇ ਤੁਸੀਂ ਪਾਣੀ ਦਾ ਗਲਾਸ ਹੀ ਦੇ ਦਿਓ। ਉਹਨਾਂ ਨੇ ਉਸ ਵੇਲੇ ਫੋਟੋ ਕਲਿੱਕ ਕਰ ਲਈ ਸੀ ਤੇ ਮੈਨੂੰ ਵਿਖਾਤੀ ਸੀ, ਕਹਿੰਦੇ ਸਿਮਰਤ ਇਹੋ ਹੀ ਨਾ ਸੱਸ ਦੀ? ਮੈਂ ਕਿਹਾ ਹਾਂਜੀ। ਪਹਿਲਾਂ ਤੇ ਨਾ ਉਹ ਕੁਝ ਗੱਲ ਖੋਰੀ ਨਾ ਕਰੇ, ਕਿਹੜਾ ਅਰਜਨ, ਮੈਨੂੰ ਤੇ ਕਿਸੇ ਚੀਜ਼ ਦਾ ਪਤਾ ਹੀ ਨਹੀਂ, ਤੂੰ ਕੌਣ, ਏਦਾਂ ਉਦਾਂ ਕਰਕੇ। ਜਦੋਂ ਇਹਨਾਂ ਨੇ ਪੈਸਿਆਂ ਦੀ ਗੱਲ ਕੀਤੀ ਨਾ ਕਿ ਮੈਂ 10 ਕੁ ਲੱਖ ਰੁਪਇਆ ਦੇਣਾ ਉਹਨੂੰ, ਮਿੰਟ 'ਚ ਮੰਨ ਗਏ। ਕਹਿੰਦੇ ਹਾਂ ਹਾਂ ਮੇਰਾ ਪੁੱਤ ਤੇ ਬਾਹਰ ਆ, ਏਦਾਂ ਉਦਾਂ ਕਰਕੇ ਸਾਰੀ ਉਹਨਾਂ ਨੇ ਗੱਲ ਦੱਸ ਦਿੱਤੀ। ਪਰ ਮੰਮੀ ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਘਰ ਬਾਰ ਵੀ ਚੰਗਾ ਵਾ, ਕੋਠੀ ਵੀ ਬਣੀ ਆ, ਗੱਡੀ ਕਾਰ ਵੀ ਹੈਗੀ ਆ, ਸਭ ਕੁਝ ਕਹਿੰਦਾ ਹੈਗਾ ਵਾ, ਪਰ ਉਹਨਾਂ ਨੂੰ ਪੈਸੇ ਦਾ ਲਾਲਚ ਹੈ ਕਿਸ ਚੀਜ਼ ਦਾ ਵਾ? ਮੈਨੂੰ ਨਾ ਇੱਕ ਗੱਲ ਤੋਂ ਬੜਾ ਆਉਣ ਡਿਆ ਜੇ ਕਿ ਇਹ ਕੋਈ ਨਾ ਵੱਡੀ ਗੇਮ ਚੱਲਣ ਦੀ ਆ, ਕਿਉਂਕਿ ਹਰਪ੍ਰੀਤ ਦੀਦੀ ਨੇ ਮੈਨੂੰ ਦੱਸਿਆ ਸੀ ਕਿ ਹਰ ਵਾਰੀ ਨਾ ਸਿਰਫ ਪੈਸੇ ਦਾ ਲਾਲਚ ਹੀ ਆਉਂਦਾ ਵਾ। ਹਰਪ੍ਰੀਤ ਦੀਦੀ ਤੇ ਇੰਨੀ ਕੋਈ ਪ੍ਰਾਪਰਟੀ ਵਾਲੀ ਹੈ ਨਹੀਂ ਕਿ ਜਾਂ ਤੇ ਹੋਵੇ ਕਿ ਉਹਨੂੰ ਬੰਦੇ ਨੂੰ ਪੈਸੇ ਦਾ ਲਾਲਚ ਹੋਵੇ ਇਸ ਕਰਕੇ। ਪਰ ਤਾਂ ਵੀ ਉਹਨਾਂ ਨੇ ਇੱਕੋ ਗੱਲ ਕਹੀ ਕਿ ਉਹ ਨਾ ਹਰ ਗੱਲ ਤੇ ਪੈਸੇ ਦੀ ਮੰਗ ਕਰਦੇ ਸੀ ਕਿ ਜੇ ਤੂੰ ਮੇਰੇ ਨਾਲ ਬਾਹਰ ਜਾਣਾ ਤਾਂ 10 ਲੱਖ ਰੁਪਈਆ ਲੱਗਣਾ, ਜੇ ਬੱਚੇ ਨੇ ਜਾਣਾ ਉਹਦੀਆਂ ਟਿਕਟਾਂ ਵੀ ਕਰਾਉਣਾ ਤਾਂ ਦੇ ਨੇ ਪੈਸੇ ਲੱਗਣੇ। ਮਤਲਬ ਕਿ ਬੰਦਾ ਸਿਰਫ ਆਪਣੇ ਬਾਰੇ ਸੋਚਦਾ ਰਿਹਾ ਵਾ, ਨਾ ਉਹਨੇ ਆਪਣੀ ਜਨਾਨੀ ਬਾਰੇ ਸੋਚਿਆ, ਨਾ ਉਹਨੇ ਆਪਣੇ ਬੱਚੇ ਬਾਰੇ।
ਤੇਰੀਆਂ ਸਾਰੀਆਂ ਗੱਲਾਂ ਤੋਂ ਨਾ ਮੈਨੂੰ ਸਿਮਰਤ ਇੰਜ ਲੱਗਦਾ ਕਿ ਮਾਂ ਪੁੱਤ ਨਾ ਬਹੁਤੇ ਚਲਾਕ ਨੇ। ਮੇਰੀ ਸੁਣ ਗੱਲ, ਜਿੱਦਾਂ ਤੂੰ ਕਹਿੰਨੀ ਆ ਕਿ ਹਰਪ੍ਰੀਤ ਕਹਿੰਦੀ ਕਿ ਸਾਡੇ ਕੋਲ ਪੈਸੇ ਮੰਗਦਾ ਸੀ, ਕਿਤੇ ਹਰਪ੍ਰੀਤ ਨੇ ਆਪਣੇ ਪੇਕਿਓਂ ਪੈਸੇ ਲੈ ਕੇ ਦਿੱਤੇ ਤੇ ਨਹੀਂ? ਤੇਰੀ ਮਾਮੀ ਵੀ ਉਹੋ ਜਿਹੀ ਬਾਹਰ ਦੇ ਲਾਲਚ ਨੂੰ ਦੇ ਤੇ ਨਹੀਂ ਦਿੱਤੇ ਕਿਤੇ ਪੈਸੇ?
ਮੰਮੀ ਜ਼ਿਆਦਾ ਤਾਂ ਮੈਨੂੰ ਪਤਾ ਨਹੀਂ, ਪਰ ਇੰਨਾ ਮੈਨੂੰ ਪਤਾ ਲੱਗਾ ਕਿ ਲੱਖਾਂ ਦੇ ਹਿਸਾਬ ਨਾਲ ਤੇ ਇਹਨਾਂ ਨੇ ਪੈਸੇ ਦਿੱਤੇ ਸੀ ਉਹਨਾਂ ਨੂੰ।
ਬਸ ਫਿਰ ਤੂੰ ਹੋਰ ਕੀ ਕਹਿੰਨੀ ਆ ਕਿ ਕਾਹਦੇ ਵਾਸਤੇ ਵਿਆਹ ਕਰਾਇਆ? ਤੇ ਤੇਰੀ ਮਾਮੀ ਕੋਲ ਲੱਖਾਂ ਰੁਪਏ ਹੈਗੇ ਸੀ, ਇਹਨਾਂ ਨੇ ਕਿੱਥੋਂ ਦੇ ਦਿੱਤੇ ਲੱਖਾਂ ਰੁਪਏ?
ਤੁਹਾਨੂੰ ਕੀ ਪਤਾ, ਮਾਮੇ ਜਿਹੜੇ ਦੁਕਾਨਾਂ ਸੀ ਨਾ, ਹਰਪ੍ਰੀਤ ਦੀਦੀ ਨੇ ਸਾਰਾ ਕੁਝ ਦੱਸਿਆ, ਉਹ ਵੀ ਵਿਕਾ ਦਿੱਤੀਆਂ ਮਾਮੀ ਨੇ।
ਇਹ ਤੂੰ ਕੀ ਕਹਿੰਦੀ ਆ?
ਹਾਂਜੀ, ਜਿੱਦਣ ਅਸੀਂ ਗਏ ਨੀ ਦੁਬਾਰਾ ਫੋਨ ਕੀਤਾ ਸੀ ਸਾਨੂੰ, ਸਾਰੀ ਗੱਲਬਾਤ ਦੱਸੀ, ਉਦੋਂ ਉਹਨੇ ਸਾਰੀ ਗੱਲ ਦੱਸਿਆ ਸੀ। ਕਹਿੰਦੀ ਇੱਥੋਂ ਤੱਕ ਕਿ ਇਸ ਦੁਕਾਨਾਂ ਤੱਕ ਵੀ ਆਪਣੀਆਂ ਵੇਚ ਦਿੱਤੀਆਂ ਕਿ ਚੱਲ ਮੈਨੂੰ ਬਾਹਰ ਲੈ ਕੇ ਚੱਲ ਜੇ। ਤੇ ਮਾਮਾ ਵਿਚਾਰਾ ਭੋਲਾ ਮਾਮੀ ਦੇ ਮਗਰ ਲੱਗ ਜਾਂਦਾ ਕਿ ਜਿੱਦਾਂ ਜਨਾਨੀ ਨੇ ਕਹਿਤਾ ਉਦਾਂ ਬੰਦੇ ਨੇ ਮੰਨ ਲਈ।
ਵੇਖ ਲੈ ਤੇਰੀ ਮਾਮੀ ਦੀਆਂ ਕਰਤੂਤਾਂ, ਲੱਖੋਂ ਕੱਖਾਂ 'ਚ ਹੋ ਗਈ ਊ, ਤੇ ਹਜੇ ਵੀ ਨਾ ਫੜਾ ਮਾਰਨੋਂ ਨਹੀਂ ਹਟਦੀ। ਚੇਤਾ ਜਿੱਦਣ ਆਪਾਂ ਗਏ ਹਾਂ ਕੀ ਕਹਿੰਦੀ ਸੀ, ਦੁਕਾਨਾਂ ਵੇਚ ਕੇ ਬਿਜ਼ਨਸ ਸ਼ੁਰੂ ਕੀਤਾ ਵਾ, ਆਹ ਬਿਜ਼ਨਸ ਸ਼ੁਰੂ ਕੀਤਾ ਵਾ।
ਇਹ ਤੇ
ਰੋੜ ਕੇ ਰੱਖ ਦਿੱਤਾ ਸਾਰਾ ਪੈਸਾ। ਉਹ ਵਿਚਾਰਾ ਪਤਾ ਨਹੀਂ ਕਿੱਦਾਂ ਫੇਰ ਕਮਾਉਣ ਡਿਆ ਹੋਣਾ ਬੈਠਾ ਉੱਥੇ, ਦਿਹਾੜੀਆਂ ਲਾਉਂਦਾ ਹੋਣਾ।
ਮੈਂ ਤੇ ਵੈਸੇ ਵੀ ਉਹਨਾਂ ਦੀ ਕਿਸੇ ਗੱਲ ਤੇ ਯਕੀਨ ਨਹੀਂ ਕਰਦੀ। ਉਹਨਾਂ ਨੇ ਜਿੱਦਾਂ ਕਹਿ ਤਾ ਨਾ ਮੈਂ ਬਸ ਹੰਗਾਰਾ ਭਰਦੀ ਨਹੀਂ, ਮੈਂ ਅੱਜ ਤੱਕ ਨਹੀਂ ਉਹਨਾਂ ਦੀ ਕਦੀ ਕਿਸੇ ਗੱਲ ਤੇ ਯਕੀਨ ਕੀਤਾ। ਮੈਂ ਵੈਸੇ ਜਦੋਂ ਇਹ ਗੱਲ ਹੋਈ ਸੀ ਨਾ ਕਿ ਅਸੀਂ ਬਾਹਰ ਬਿਜ਼ਨਸ ਸ਼ੁਰੂ ਕਰਤਾ ਏਦਾਂ ਉਦਾਂ ਕਰਕੇ, ਮੈਂ ਕਿਹਾ ਠੀਕ ਹੈ, ਮੈਂ ਤਾਂ ਆਦੀ ਹੰਗਾਰਾ ਨਹੀਂ ਭਰਿਆ, ਮੈਂ ਕਿਤੇ ਖੁਸ਼ੀ ਮਨਾਈ, ਕਿਉਂਕਿ ਮੈਨੂੰ ਪਤਾ ਸੀ ਕਿ ਇਹ ਵੈਸੇ ਬੜੇ ਏਦਾਂ ਦੇ ਹੈਗੇ, ਇਹਨਾਂ ਝੂਠ ਵੈਸੇ ਉੱਤੇ ਭਰਿਆ ਹੁੰਦਾ, ਇਹਨਾਂ ਨੇ ਜਦੋਂ ਵੇਖੋ ਇਹਨਾਂ ਝੂਠ ਹੀ ਮਾਰਨਾ ਹੁੰਦਾ ਆਪਣੇ ਆਪ ਨੂੰ ਉੱਚਾ ਵਿਖਾਉਣ ਲਈ।
ਕੋਈ ਨਹੀਂ ਪੁੱਤ, ਤੁਸੀਂ ਹੈਲਪ ਕਰਨਾ ਚਾਹੁੰਦੇ ਨਾ ਕਰੋ, ਧੀ ਦਾ ਕੰਮ ਆ, ਮੈਂ ਤੁਹਾਨੂੰ ਰੋਕਦੀ ਨਹੀਂ। ਪਰ ਇਹ ਕਿ ਤੁਹਾਨੂੰ ਮੈਂ ਅੱਗੇ ਵੀ ਇਹ ਗੱਲ ਕਹੀ, ਮੈਂ ਫੇਰ ਇਹੀ ਗੱਲ ਕਹਿੰਦੀ ਆ ਕਿ ਅਲਰਟ ਰਹਿਣਾ ਵਾ। ਜਿੰਨੇ ਉਹ ਸ਼ਾਤਿਰ ਤੁਸੀਂ ਦੱਸਣ ਦੇ ਜੇ ਨਾ, ਤੁਹਾਡਾ ਨਾ ਕੋਈ ਨੁਕਸਾਨ ਕਰਨ। ਤੂੰ ਤੇ ਸੇਵਕ ਮੈਨੂੰ ਨਾ ਬਸ ਖੁਸ਼ ਹੀ ਨਜ਼ਰ ਆਉਣੇ ਚਾਹੀਦੇ ਨੇ। ਮੈਨੂੰ ਤੁਹਾਨੂੰ ਕੋਈ ਇਹ ਉੱਚੀ ਨੀਵੀਂ ਬੋਲ ਜੇ ਜਾਂ ਉੱਚਾ ਨੀਵਾਂ ਕੁਛ ਕਹਿ ਜੇ ਨਾ, ਮੈਨੂੰ ਬਿਲਕੁਲ ਨਹੀਂ ਬਰਦਾਸ਼ਤ ਹੋਣਾ।
ਕੋਈ ਇੰਨੀ ਜਿੰਨੀ ਸੱਟ ਵੀ ਤੁਹਾਡੇ ਲਾ ਗਿਆ ਨਾ ਤੇ ਮੈਨੂੰ ਬਰਦਾਸ਼ਤ ਨਹੀਂ ਹੋਣਾ। ਇਸ ਕਰਕੇ ਆਪਣਾ ਪੂਰਾ ਧਿਆਨ ਰੱਖਣਾ ਵਾ ਤੇ ਕਰੋ ਜੋ ਮਰਜ਼ੀ, ਭਾਵੇਂ ਤੂੰ ਜਿੰਨੀ ਮਰਜ਼ੀ ਹੈਲਪ ਕਰ ਲੈ ਨਾ। ਇੱਕ ਗੱਲ ਤੈਨੂੰ ਮੈਂ ਹੋਰ ਕਹਿ ਦਿੰਨੀ ਆ, ਜਿਹੜੀ ਤੇਰੀ ਮਾਮੀ ਆ ਨਾ, ਇਹਨੇ ਕਦੀ ਨਹੀਂ ਤੇਰਾ ਗੁਣ ਪਾਉਣਾ। ਭਾਵੇਂ ਤੂੰ ਉਹਦੀ ਕੁੜੀ ਨੂੰ ਨਾ ਚਿੱਕੜ ਚੋਂ ਕੱਢ ਵੀ ਦੇਂਗੀ ਨਾ, ਤਾਂ ਵੀ ਨਹੀਂ ਉਹਨੇ ਤੇਰਾ ਗੁਣ ਪਾਉਣਾ। ਉਹਨੇ ਹਮੇਸ਼ਾ ਫੇਰ ਤੈਨੂੰ ਗੱਲਾਂ ਹੀ ਕਰਨੀਆਂ ਤੇ ਕੋਈ ਪਤਾ ਨਹੀਂ ਹਰਪ੍ਰੀਤ ਵੀ ਫੇਰ ਮਾਂ ਦੇ ਮਗਰ ਲੱਗ ਜੇ।
ਮੈਨੂੰ ਉਹਨਾਂ ਨਾਲ ਕੋਈ ਮਤਲਬ ਨਹੀਂ, ਨਾ ਹੀ ਮਾਮੀ ਨਾਲ, ਮੈਨੂੰ ਸਿਰਫ ਮਤਲਬ ਤੇ ਹਰਪ੍ਰੀਤ ਦੀ ਨਾਲ। ਉਹਦਾ ਘਰ ਬਸ ਵਸ ਜੇ ਨਾ, ਜਿੱਦਾਂ ਮੈਂ ਖੁਸ਼ ਹਾਂ ਨਾ, ਮੈਂ ਚਾਹੁੰਦੀ ਕਿ ਉਹ ਵੀ ਖੁਸ਼ ਹੋਵੇ।
ਇਹ ਤੇ ਗੱਲ ਹੈ ਵਾ, ਹਰਪ੍ਰੀਤ ਨਾਲੋਂ ਵੀ ਉਹਦੇ ਚ ਜਿਹੜੀ ਗੋਦੀ ਚ ਜਿਹੜੀ ਨੰਨੀ ਜਾਨ ਪਈ ਨਾ, ਮੈਨੂੰ ਤੇ ਉਹਦਾ ਆਉਂਦਾ ਕਿ ਚੱਲ ਉਹਨੂੰ ਜੇ ਪਿਓ ਮਿਲ ਜੂਗਾ ਤੇ।
ਸਹੀ ਗੱਲ।
ਚਲੋ ਜੋ ਉਹਦੀ ਕਿਸਮਤ ਚ ਲਿਖਾ ਹੋਊਗਾ ਧੀ ਰਾਣੀ ਦੇ। ਤੂੰ ਬਹਿ ਤੇ ਮੈਂ ਭਾਂਡੇ ਰੱਖ ਕੇ ਆਵਾਂ ਤੇ ਨਾਲੇ ਕੋਈ ਸਬਜ਼ੀ ਸੁਬਜ਼ੀ ਵੇਖ ਕੇ ਲਿਆਵਾਂ, ਫਿਰ ਬਣਾਈਏ।
ਆਉਂਦੀ ਮੰਮੀ, ਮੈਂ ਵੀ ਤੁਹਾਡੇ ਨਾਲ।
ਸਿਮਰਤ, ਧਿਆਨ ਹੀ ਫਰਕ ਜੇ।
ਆ ਗਏ ਮੰਮੀ ਤੁਸੀਂ? ਮੈਂ ਤੁਹਾਡੇ ਲਈ ਚਾਹ ਬਣਾ ਕੇ ਲੈ ਕੇ ਆਉਂਦੀ।
ਚਾਹ ਨਹੀਂ ਬਣਾਉਣੀ, ਤੂੰ ਪਈ ਰਹਿ ਅਰਮਾਨ ਨਾਲ। ਅੱਗੇ ਕੱਲ ਦੀ ਠੀਕ ਨਹੀਂ ਗੀ, ਚਾਹ ਵੱਲ ਧਿਆਨ, ਚਾਹ ਤੇਰਾ ਜੀ ਕਰਦਾ ਪੀਣ ਤੇ ਦੱਸ, ਮੈਂ ਬਣਾ ਦਿੰਨੀ ਆ।
ਨਹੀਂ ਮੰਮੀ, ਮੈਂ ਕੁਛ ਨਹੀਂ ਖਾਣਾ।
ਮੇਰੀ ਗੱਲ ਸੁਣ, ਚੁੱਪ ਕਰਕੇ ਨਾ ਤੇ ਲੰਮੇ ਪੈ ਜਾ, ਤੂੰ ਰੈਸਟ ਕਰਨੀ ਹੈ, ਕੋਈ ਕੰਮ ਦੀ ਟੈਨਸ਼ਨ ਨਹੀਂ ਲੈਣੀ। ਤੇ ਦਵਾਈ ਖਾਧੀ ਹੋ?
ਖਾਧੀ ਆ ਮੰਮੀ, ਪਤਾ ਨਹੀਂ ਕਿਉਂ ਫਰਕ ਹੀ ਨਹੀਂ ਪੈਣ ਡਿਆ। ਕਦੀ ਬੇਚੈਨੀ ਜਿਹੀ ਹੋਈ ਜਾਂਦੀ, ਕਦੀ ਚੱਕਰ ਆਈ ਜਾਂਦੇ ਆ, ਕੁਝ ਖਾਂਦੀ ਆ ਤੇ ਉਲਟੀ ਵਾਲਾ ਮਨ ਕਰੀ ਜਾਂਦਾ ਵਾ, ਸਮਝ ਹੀ ਨਹੀਂ ਆਉਂਦੀ ਕੁਛ।
ਮੈਨੂੰ ਤੇ ਆਪ ਨੀ ਸਮਝ ਆਉਂਦੀ, ਨਾ ਤੂੰ ਕੁਛ ਬਾਹਰ ਦਾ ਖਾਧਾ ਨਾ ਕੁਛ, ਤੇ ਕਿਉਂ ਇਸ ਤਰ੍ਹਾਂ ਹੁੰਦਾ? ਤੂੰ ਘਰ ਵੀ ਤੂੰ ਮਾੜਾ ਮੋਟਾ ਜੇ ਖਾਨੀ ਆ, ਰੋਟੀ ਰੋਟੀ ਖਾਨੀ ਬਸ।
ਪਤਾ ਨਹੀਂ ਮੰਮੀ ਕੀ ਹੁੰਦਾ, ਮੈਨੂੰ ਤੇ ਆਪ।
ਦਵਾਈ ਨਾਲ ਵੀ ਤੈਨੂੰ ਕੋਈ ਫਰਕ ਨਹੀਂ ਪੈਂਦਾ। ਇਸ ਤਰ੍ਹਾਂ ਕਰ, ਸੇਵਕ ਆਉਂਦਾ ਨਾ ਤੇ ਕਿਤੋਂ ਹੋਰ ਦਵਾਈ ਲਿਆ ਕੇ ਵੇਖ ਲਾ, ਡਾਕਟਰ ਚੇਂਜ ਕਰਕੇ ਵੇਖ ਲਾ।
ਹਾਂਜੀ, ਕੋਈ ਨਾ, ਜਦੋਂ ਆਉਂਦੇ ਫਿਰ ਜਾਂਦੇ ਅਸੀਂ।
ਚੱਲ ਪੈ ਜਾ ਲੰਮੇ ਫਿਰ, ਐਵੇਂ ਟੈਨਸ਼ਨ ਨਾ ਲੈ। ਕੋਈ ਟੈਨਸ਼ਨ ਤੇ ਨਹੀਂ ਲੈਣ ਦੀ ਦਿਮਾਗ ਤੇ?
ਨਹੀਂ ਨਹੀਂ, ਮੈਂ ਟੈਨਸ਼ਨ ਕਾਹਦੀ ਲੈਣੀ?
ਵੇਖ ਲਾ, ਜੇ ਕੋਈ ਹੈਗੀ ਤੇ ਦੱਸ ਦੇ।
ਨਹੀਂ।
ਇੱਕ ਹਰਪ੍ਰੀਤ ਦੀ ਟੈਨਸ਼ਨ ਹੈ ਤੈਨੂੰ ਵੈਸੇ, ਹੋਰ ਤੇ ਕੋਈ ਹੈ ਨਹੀਂ।
ਉਹ ਤੇ ਤੁਹਾਨੂੰ ਪਤਾ।
ਤੇ ਇੰਨੀ ਦਿਮਾਗ ਤੇ ਨਾ ਲੈ ਕੇ ਤੂੰ ਆਪ ਹੀ ਬਿਮਾਰ ਹੋ ਜਾਣਾ। ਹੁਣ ਨਾ ਤੂੰ ਬਿਲਕੁਲ ਨਹੀਂ ਉੱਠਣਾ, ਲੰਮੇ ਪਈ ਰਹਿ ਬਸ। ਤੂੰ ਕਿੱਧਰੋਂ ਆਇਆ ਵੇ? ਦਵਾਈ ਲੈ ਆਇਆ ਕੁੜੀ ਦੀ?
ਮੇਰੀ ਦਵਾਈ ਕੀ ਕਰਨ ਨੂੰ ਲਿਆਉਣੀ?
ਤੈਨੂੰ ਪਤਾ ਨਹੀਂ ਉਹ ਕੱਲ ਦੀ ਠੀਕ ਨਹੀਂ, ਤੂੰ ਦਵਾਈ ਲੈ ਕੇ ਦੇਣੀ ਸੀ ਉਹਨੂੰ।
ਮੰਮੀ, ਇਹਨਾਂ ਨੂੰ ਕੀ ਪਤਾ, ਇੰਨੀ ਇੰਨੀ ਰਾਤ ਤੇ ਲੇਟ ਆਉਂਦੇ ਘਰੇ। ਜਦੋਂ ਮੈਂ ਸੌਂ ਜਾਂਦੀ ਉਦੋਂ ਜਾ ਕੇ ਤੇ ਘਰੇ ਆਉਂਦੇ ਆ। ਇਹਨਾਂ ਨੂੰ ਕੀ ਪਤਾ ਮੈਂ ਬਿਮਾਰ ਆ ਕਿ ਨਹੀਂ ਬਿਮਾਰ। ਇਹਨਾਂ ਨੂੰ ਸਿਰਫ ਆਪਣੇ ਵੱਲ ਹੀ ਧਿਆਨ, ਮੇਰੇ ਵੱਲ ਧਿਆਨ ਹੀ ਨਹੀਂ ਕਰਨ ਦੇ।
ਲੇਟ ਆਉਣ ਡਿਆ, ਕੀ ਕਹਿਣ ਡਈ ਤੂੰ ਸਿਮਰਤ?
ਮੈਂ ਤੇ ਆਪ ਰਾਤੀ ਗੋਲੀ ਖਾਧੀ ਸੀ ਤੇ ਮੈਨੂੰ ਆ ਗਈ ਨੀਂਦ ਤੇ ਮੈਂ ਸੌਂ ਗਈ ਤੇ ਮੈਨੂੰ ਤਾਂ ਪਤਾ ਨਹੀਂ ਲੱਗਾ ਵੀ ਕਿਹੜੇ ਵੇਲੇ ਆਇਆ ਤੇ ਕਿਹੜੇ ਵੇਲੇ ਨਹੀਂ ਆਇਆ। ਤੇ ਤੂੰ ਮੈਨੂੰ ਦੱਸਿਆ ਵੀ ਨਹੀਂ, ਕੱਲ ਵੀ ਲੇਟ ਆਇਆ ਤੇ ਪਰਸੋਂ ਵੀ।
ਹਾਂਜੀ ਮੰਮੀ, 2-3 ਦਿਨ ਹੋ ਗਏ ਲੇਟ ਬਹੁਤ ਆਉਂਦੇ। ਜੇ ਮੈਂ ਪੁੱਛਿਆ ਤੇ ਕਹਿ ਦਿੰਦੇ ਸਿਮਰਤ ਕੋਈ ਗੱਲ ਨਹੀਂ, ਦੱਸਾਂਗਾ ਤੈਨੂੰ ਸਹੀ ਟਾਈਮ ਆਉਣ ਤੇ, ਬਸ ਇਹੋ ਗੱਲ ਹੁੰਦੀ।
ਇਹ ਤੇ ਕਦੀ ਇੰਨੀ ਲੇਟ ਆਇਆ ਨਹੀਂ ਆ। ਸੇਵਕ, ਕਿੱਥੇ ਜਾਣ ਆ, ਕੀ ਗੱਲ ਆ, ਦੱਸ।
ਆ ਯਾਰ ਮੰਮੀ, ਗੱਲ ਕੁਝ ਨਹੀਂ, ਮੇਰਾ ਨਾ ਫਰੈਂਡ ਆ, ਉਹ ਖਾਸ ਫਰੈਂਡ ਹੈ, ਮਤਲਬ ਮੈਨੂੰ ਭਰਾ ਹੀ ਮੰਨਦਾ। ਉਹਦੀ ਨਾ ਵਾਈਫ ਦੀ ਤਬੀਅਤ ਨਹੀਂ ਠੀਕ ਤੇ ਉਹ ਹਸਪੀਟਲ ਆ, ਤੇ ਫਿਰ ਮੈਨੂੰ ਉਹਦੇ ਨਾਲ ਥੋੜੀ ਜਿਹੀ ਨਾ ਹੈਲਪ ਕਰਾਉਣੀ ਪੈਂਦੀ ਆ। ਉਹ ਵਿਚਾਰਾ ਇਕੱਲਾ ਹੈਗਾ, ਨਾ ਉਹਦੇ ਮਾਂ ਪਿਓ ਹੈਗੇ ਨਾ ਕੁਝ, ਉੱਥੇ ਮੈਨੂੰ ਨਾਲ ਜਾਣਾ ਪੈਂਦਾ, ਤਾਂ ਕਰਕੇ ਕੋਈ ਹੁਣ ਤਾਂ ਕਰਕੇ ਲੇਟ ਆਉਂਦਾ ਥੋੜਾ ਜਿਹਾ।
ਚੱਲ ਮੰਨਦੀ ਤੇਰੀ ਮੈਂ ਗੱਲ ਕਿ ਦੋਸਤ ਦੋਸਤੀ ਇਸੇ ਕਰਕੇ ਹੁੰਦੇ ਨੇ ਕਿ ਇੱਕ ਦੂਜੇ ਦੀ ਹੈਲਪ ਕਰੀਏ, ਪਰ ਤੂੰ ਘਰ ਤੇ ਵੇਖਣਾ ਹੀ, ਆਪਣੀ ਜਨਾਨੀ ਤੇਰੀ ਠੀਕ ਨਹੀਂ ਹੈਗੀ ਤੇ ਬਾਹਰ ਤੂੰ ਲੋਕਾਂ ਦੀਆਂ ਜਨਾਨੀਆਂ ਨੂੰ ਦਵਾਈਆਂ ਦਵਾਉਣਾ ਫਿਰਦਾ ਵਾ।
ਓ ਯਾਰ ਕੀ ਹੋਇਆ ਮੈਨੂੰ ਦੱਸੋਗੇ ਤੇ ਫੇਰ ਹੀ ਦਵਾਈ ਲੈ ਕੇ ਦਊਂਗਾ ਮੈਨੂੰ।
ਪਤਾ ਨਹੀਂ ਕੱਲ ਦੇ ਕਹਿੰਦੀ ਚੱਕਰ ਜਿਹੇ ਆਈ ਜਾਂਦੇ ਆ, ਜੀ ਕਾਹਲਾ ਜਿਹਾ ਪਈ ਜਾਂਦਾ ਉਹਦਾ, ਖਾਣ ਪੀਣ ਵੀ ਨਹੀਂ ਦੇਈ ਸਹੀ ਤਰੀਕੇ ਨਾਲ ਕੁਛ, ਕਹਿੰਦੀ ਕੁਛ ਖਾਣ ਨੂੰ ਦਿਲ ਨਹੀਂ ਕਰਦਾ। ਕੱਲ ਵੀ ਪਤਲੀ ਜਿਹੀ ਖਿਚੜੀ ਬਣਾ ਕੇ ਖਾਧੀ ਆ ਤੇ ਅੱਜ ਵੀ ਸਵੇਰ ਦਾ ਸਿਰਫ ਜੂਸ ਪੀਤਾ ਹੀ।
ਕੋਈ ਟੈਨਸ਼ਨ ਟੈਨਸ਼ਨ ਤਾਂ ਨਹੀਂ ਲੈਣੀ ਦਿਮਾਗ 'ਤੇ?
ਮੈਂ ਤਾਂ ਪੁੱਛਿਆ ਵਾ, ਕਹਿੰਦੀ ਨਹੀਂ ਅਜੇ ਕੋਈ ਟੈਨਸ਼ਨ ਨਹੀਂ। ਟੈਨਸ਼ਨ ਇਹਨੂੰ ਹੋਣੀ ਵੀ ਕਾਹਦੀ ਆ?
ਹਾਂ, ਟੈਨਸ਼ਨ ਕਾਹਦੀ ਹੋਣੀ, ਸਾਰਾ ਘਰ ਬਾਹਰ ਦੀ ਟੈਨਸ਼ਨ ਇਹਨੂੰ ਨਹੀਂ ਆ।
ਸਭ ਕੁਛ ਟੈਨਸ਼ਨ ਤੇ ਹੁੰਦੀ ਖਾਣ ਪੀਣ ਦੀ, ਲਾਉਣ ਪਾਉਣ ਦੀ, ਉਹ ਉਹਨੂੰ ਸਭ ਕੁਝ ਪ੍ਰੋਪਰ ਮਿਲਣ ਦਿਆ ਵਾ, ਇਹਨੂੰ ਕਿਹੜਾ ਕਿਸੇ ਚੀਜ਼ ਦੀ ਕਮੀ ਹੋਣ ਡਈ ਆ?
ਕੀ ਪਤਾ ਫੇਰ ਮੰਮੀ ਕਾਹਦੀ ਟੈਨਸ਼ਨ। ਚਲ ਆ ਉੱਠ, ਦਵਾਈ ਲੈ ਕੇ ਦਵਾਂ ਤੈਨੂੰ।
ਮੇਰੀ ਗੱਲ ਸੁਣ, ਲੋਕਾਂ ਦੀਆਂ ਜਨਾਨੀਆਂ ਨੂੰ ਨਾ ਛੱਡ, ਉਹ ਆਪੇ ਦਵਾਈਆਂ ਦਵਾਉਂਦੇ ਫਿਰਨਗੇ, ਐਵੇਂ ਮਗਰ ਮਗਰ ਤੁਰਿਆ ਫਿਰਦਾ ਵਾ। ਇਹਨੂੰ ਲੈ ਕੇ ਜਾ ਜਿਹੜੀ ਘਰ ਬਿਮਾਰ ਬੈਠੀ ਆ, ਚੰਗੇ ਡਾਕਟਰ ਨੂੰ ਕਿਤੇ ਵਿਖਾ ਕੇ ਦਵਾਈ ਲਿਆ। ਜਰਾ ਕੁ ਉੱਠਦੀ ਤੈਨੂੰ ਚੱਕਰ ਆ ਜਾਂਦੇ ਨਾ, ਕਿਤੇ ਉਹਨੂੰ ਮੈਂ ਮੰਜੇ ਤੋਂ ਪੈਰ ਨਹੀਂ ਥੱਲੇ ਲਾਹੁਣ ਦਿੱਤਾ ਵੀ ਰੈਸਟ ਕਰ, ਪਰ ਫਿਰ ਵੀ ਉਹਦੇ ਚੱਕਰ ਆਉਣੋਂ ਹਟਣ ਹੀ ਨਹੀਂ ਦੇ। ਦਵਾਈ ਲਿਆ ਕੇ ਦਿੱਤੀ ਉਹਦੇ ਨਾਲ ਵੀ ਨੀ ਕੋਈ ਫਰਕ ਪਿਆ।
ਓ ਮੰਮੀ ਮੇਰੀ ਗੱਲ ਸੁਣੋ, ਗੱਲ ਕੋਈ ਨਹੀਂ, ਇਹਨੇ ਕੋਈ ਨਿੱਕੀ ਮੋਟੀ ਟੈਨਸ਼ਨ ਲੈ ਲਈ ਹੋਣੀ ਆ। ਚਲ ਆ ਉੱਠ, ਦਵਾਈ ਲੈ ਕੇ ਦਵਾਂ ਤੈਨੂੰ।
ਟੈਨਸ਼ਨ? ਹਾਂ, ਮੈਨੂੰ ਵੀ ਇੰਝ ਹੀ ਲੱਗਦਾ, ਮੈਨੂੰ ਲੱਗਦਾ ਇਹਨੇ ਨਾ ਹਰਪ੍ਰੀਤ ਦੀ ਟੈਨਸ਼ਨ ਲੈ ਲਈ ਆ। ਹਰਪ੍ਰੀਤ ਦੀ ਟੈਨਸ਼ਨ ਲਈ ਨਾ ਤੂੰ?
ਹਰਪ੍ਰੀਤ ਦੀ ਟੈਨਸ਼ਨ? ਕੀ ਗੱਲ ਦੱਸਤਾ ਮੰਮੀ ਨੂੰ?
ਹਾਂ ਸੇਵਕ, ਉਹਨੇ ਦੱਸਤਾ ਮੈਨੂੰ ਸਾਰਾ ਕੁਛ ਹੀ।
ਬਸ ਫਿਰ ਉਹ ਪੁਰਾਣਿਆਂ ਨੇ ਐਵੇਂ ਕਹਾਵਤ ਕਹੀ ਆ ਵੀ ਜਨਾਨੀਆਂ ਦੇ ਢਿੱਡ 'ਚ ਕੋਈ ਗੱਲ ਪਚਦੀ ਨਹੀਂ ਆ। ਤੈਨੂੰ ਮੈਂ ਕੀ ਕਿਹਾ ਸੀ ਵੀ ਕਿਸੇ ਨੂੰ ਨਹੀਂ ਦੱਸਣਾ ਹੈ।
ਮੰਮੀ ਨੂੰ ਦੱਸਣਾ ਬਣਦਾ ਸੀ, ਮੰਮੀ ਵੀ ਤੇ ਇਸ ਘਰ ਦੇ ਹੀ ਆ, ਨਾਲੇ ਮੰਮੀ ਨੂੰ ਸਾਰੀ ਗੱਲਬਾਤ ਦਾ ਪਿਛਲੀ ਦਾ ਪਤਾ ਹੀ ਆ ਤੇ ਹੁਣ ਦਾ ਵੀ ਪਤਾ ਹੋਣਾ ਚਾਹੀਦਾ ਵਾ ਨਾ।
ਵੇਖ ਸੇਵਕ, ਮੈਂ ਪਹਿਲੇ ਦਿਨ ਹੀ ਤੁਹਾਨੂੰ ਕਿਹਾ ਸੀ ਹੈਲਪ ਕਰਨੀ ਕਰੋ, ਪਰ ਮੇਰੇ ਤੋਂ ਪੁੱਛੇ ਬਗੈਰ, ਮੈਨੂੰ ਦੱਸੇ ਬਗੈਰ ਇੱਧਰ ਉੱਧਰ ਕਿਤੇ ਨਹੀਂ ਕੋਈ ਕੰਮ ਕਰਨਾ ਹੈਗਾ।
ਉਹ ਮੰਮੀ
ਮੈਨੂੰ ਪਤਾ ਹੋਣਾ ਚਾਹੀਦਾ ਕਿ ਤੂੰ ਕੀ ਕਰਦਾ ਪਿਆ ਹਰਪ੍ਰੀਤ ਵਾਸਤੇ।
ਮੇਰੀ ਗੱਲ ਸੁਣੋ, ਗੱਲ ਹੀ ਇਦਾਂ ਦੀ ਆ ਜਿਹੜੀ ਤੁਹਾਨੂੰ ਦੱਸਣੀ ਨਹੀਂ, ਪਰ ਇਹਦੇ ਮੂੰਹ 'ਚ ਕੋਈ ਗੱਲ ਰਹੀ ਨਹੀਂ, ਢਿੱਡ 'ਚ ਕੋਈ ਗੱਲ ਪਚੀ ਨਹੀਂ, ਇਹਨੇ ਉਸੇ ਵੇਲੇ ਦੱਸਤੀ ਆ।
ਤੈਨੂੰ ਕੀ ਲੱਗਦਾ ਸੀ ਮੈਨੂੰ ਕੁਝ ਪਤਾ ਨਹੀਂ ਲੱਗਣਾ? ਹਜੇ ਤਾਂ ਉਹਨੇ ਮੈਨੂੰ ਦੱਸਤਾ ਵਾ, ਤਾਂ ਵੀ ਉਹ ਬਿਮਾਰ ਪੈ ਗਈ ਹੈ। ਜੇ ਕੱਲੀ ਆਪਣੇ ਮਨ 'ਚ ਪਾ ਕੇ ਬੈਠੀ ਰਹਿੰਦੀ ਗੱਲ, ਮੇਰੇ ਨਾਲ ਨਾ ਸ਼ੇਅਰ ਕਰਦੀ ਤੇ ਕੀ ਪਤਾ ਉਹ ਜ਼ਿਆਦਾ ਬਿਮਾਰ ਹੋ ਜਾਂਦੀ। ਬਾਕੀ ਰਹੀ ਗੱਲ ਨਾ, ਮੈਨੂੰ ਪਤਾ ਲੱਗ ਹੀ ਜਾਣਾ ਸੀ, ਤੂੰ ਨਾ ਦੱਸਦਾ, ਉਹ ਨਾ ਦੱਸਦੀ, ਤੇ ਕੱਲ ਨੂੰ ਕਿਤੇ ਨਾ ਕਿਤੇ ਤਾਂ ਪਤਾ ਲੱਗਣਾ ਹੀ। ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਇਹਨਾਂ ਰੱਟਿਆਂ 'ਚ ਪੈਣ ਦੀ ਨਹੀਂ ਕੋਈ ਜ਼ਰੂਰਤ ਹੈਗੀ, ਤੇ ਤੁਸੀਂ ਮੇਰੀ ਮੰਨੀ ਨਹੀਂ ਇੱਕ ਵੀ ਗੱਲ, ਬਗਾਨੀ ਟੈਨਸ਼ਨ ਆਪਣੇ ਸਿਰ ਤੇ ਪਾ ਕੇ ਬਹਿ ਗਏ ਜੇ। ਤੇ ਹੁਣ ਨਾ ਐਵੇਂ ਊਂ ਊਂ ਕਰਨ ਦੀ ਨੀ ਲੋੜ, ਜਾ ਕੇ ਤੇ ਕਿਸੇ ਚੰਗੇ ਡਾਕਟਰ ਕੋਲ ਉਹਦੀ ਦਵਾਈ ਲਿਆ ਕੇ ਦੇ।
ਮੈਨੂੰ ਲੱਗਦਾ ਇਹਨੂੰ ਨਾ ਵੀਕਨੈਸ ਬਹੁਤ ਜ਼ਿਆਦਾ ਹੋ ਗਈ ਆ, ਖਾਂਦੀ ਪੀਂਦੀ ਨਹੀਂ ਸਹੀ ਤਰ੍ਹਾਂ। ਪਹਿਲੇ ਵੀ ਨਹੀਂ ਖਾਂਦੀ ਤੇ ਹੁਣ 2 ਦਿਨ ਹੋ ਗਏ ਬਿਲਕੁਲ ਨਹੀਂ ਖਾਂਦੀ। ਅੱਖਾਂ ਵੇਖ ਇਹਦੀਆਂ ਕਿਸ ਤਰ੍ਹਾਂ ਹੋਈਆਂ, ਮੈਨੂੰ ਲੱਗਦਾ HB ਵੀ ਇਹਦਾ ਘੱਟ ਹੈਗਾ ਵਾ।
ਚੱਲ ਉੱਠ ਫਿਰ।
ਕਿਸੇ ਚੰਗੇ ਡਾਕਟਰ ਕੋਲ ਲੈ ਕੇ ਜਾਈਂ ਤੇ ਪੂਰੇ ਟੈਸਟ ਚੰਗੀ ਤਰ੍ਹਾਂ ਕਰਾ ਕੇ ਆਈਂ।
ਚੰਗੇ ਕੋਲੋਂ ਹੀ ਲੈ ਕੇ ਜਾਊਂਗਾ, ਤੁਸੀਂ ਨਾ ਟੈਨਸ਼ਨ ਲਓ, ਇਹ ਨਾ ਹੋਵੇ ਉਹਦੀ ਟੈਨਸ਼ਨ ਤੁਸੀਂ ਲੈ ਕੇ ਬਹਿ ਜਾਓ ਮੁੜ ਕੇ।
ਨਹੀਂ, ਮੈਂ ਨਹੀਂ ਲੈਂਦੀ।
ਲੈ, ਚੰਗੀ ਮਹਿਫਲ ਸੱਦੀ ਹੈ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਆਂਟੀ।
ਹੋਰ ਪੁੱਤ ਠੀਕ ਠਾਕ ਆ?
ਹਾਂਜੀ।
ਕੀ ਹਾਲ ਹੈ ਪੁੱਤ, ਠੀਕ ਆ?
ਹਾਂਜੀ, ਠੀਕ।
ਕੀ ਗੱਲ, ਬੜੀ ਇਕੱਠੀ ਜਿਹੀ ਹੋਈ ਆ, ਠੀਕ ਨਹੀਂ ਆ?
ਇਹ ਕੱਲ ਦੀ ਨਾ ਥੋੜੀ ਢਿੱਲੀ ਜਿਹੀ ਆ।
ਅੱਛਾ, ਕੀ ਹੋਇਆ ਵਾ?
ਪਤਾ ਨਹੀਂ, ਉਹ ਮੈਂ ਸੇਵਕ ਨੂੰ ਕਹਿੰਦੀ ਦਵਾਈ ਦਵਾ ਲਿਆ।
ਅੱਗੇ ਨਾ ਮੈਂ ਦੱਸਣਾ ਸੀ ਤੁਹਾਨੂੰ ਵੀ ਭਾਜੀ ਤੁਹਾਡੇ ਗੱਲਾਂ ਕਰਨ ਡਏ ਸੀ।
ਅੱਛਾ।
ਕਿਤੇ ਦੋਵੇਂ ਜਣੇ ਗਏ ਹੋਣੇ ਘੁੰਮਣ, ਇਹ ਫਿਲਮ ਵੇਖਣ ਗਏ ਸੀ?
ਹਾਂ, ਗਏ ਸੀ 2-3 ਦਿਨ ਪਹਿਲਾਂ।
ਹਾਂ, ਤੇ ਉਹ ਭਾਜੀ ਤੇਰੇ ਮੇਰੇ ਨਾਲ ਗੱਲ ਕਰਨ ਡਏ ਸੀ, ਕਹਿੰਦੇ ਦੋਵੇਂ ਜਣੇ ਗਏ, ਤਿਆਰ ਸ਼ਿਆਰ ਹੋਏ ਤੇ ਕਹਿੰਦੇ ਏਡੇ ਸੋਹਣੇ ਲੱਗਣ ਡਏ ਵੀ ਕੋਈ ਗੱਲ ਨਾ ਕਰਨ ਵਾਲੀ। ਮੈਨੂੰ ਲੱਗਦਾ ਫਿਲਮ ਵੇਖਣ ਗਏ ਸੀ।
ਹਾਂ, ਫਿਲਮ ਵੇਖਣ ਹੀ ਗਏ ਸੀ।
ਤੇ ਭੈਣਾ ਮਿਰਚਾਂ ਮੁਰਚਾਂ ਵਾਰ ਕੇ ਨਾ ਤੇ ਲੂਣ ਵਾਰ ਕੇ ਘੱਲਿਆ ਕਰ ਘਰੋਂ, ਉਹ ਨਾ ਹੋਵੇ ਦੋਵਾਂ ਨੂੰ ਨਜ਼ਰ ਲੱਗ ਜੇ। ਅੱਜ ਕੱਲ ਤੈਨੂੰ ਲੋਕਾਂ ਦੀਆਂ ਨਜ਼ਰਾਂ ਦਾ ਪਤਾ ਹੀ ਆ।
ਆ ਵੇਖ ਮੁੰਡਾ ਮੇਰਾ।
ਤੇ ਉਹ ਗੱਲ ਹੋਈ ਨਾ, ਹੁਣ ਆਖਣ ਡਈ ਠੀਕ ਨਹੀਂ ਆ।
ਆ ਇਹਨੂੰ ਆ ਕਹਿੰਦਾ ਤੂੰ ਵਹਿਮ ਕਰਦੀ। ਮੈਂ ਤੇ ਕਿਹਾ ਬਥੇਰਾ ਵੀ ਕਾਲਾ ਟਿੱਕਾ ਲਾ ਦਾਂ, ਇਹ ਉਹ, ਮੈਂ ਬਥੇਰੇ ਕਰਦੀ ਰਹਿੰਦੀ, ਪਰ ਇਹ ਨਹੀਂ ਮੈਨੂੰ ਕਰਨ ਦਿੰਦਾ। ਆਂਦਾ ਤੂੰ ਵਹਿਮ ਕਰਦੀ, ਵਹਿਮਣ।
ਪੁੱਤ, ਵਹਿਮ ਦੀ ਗੱਲ ਨਹੀਂ ਹੁੰਦੀ, ਇਹ ਨਾ ਸਾਰੀਆਂ ਗੱਲਾਂ ਸੱਚੀਆਂ ਹੀ ਹੁੰਦੀਆਂ ਵਾ। ਜਿਹੜੀਆਂ ਬਣਾਈਆਂ ਨਾ ਸਿਆਣੇ ਪਹਿਲੇ ਕਹਿੰਦੇ, ਜਿਹੜੇ ਉਹਨਾਂ ਨੇ ਅਖਾਣ ਪਾਏ ਆ ਨਾ, ਉਹ ਸਹੀ ਪਾਏ ਆ। ਆਪਾਂ ਲੋਕ ਅੱਜ ਕੱਲ ਇਹ ਚੀਜ਼ਾਂ ਤੇ ਵਿਚਾਰ ਨਹੀਂ ਕਰਦੇ, ਇਹਨਾਂ ਨੂੰ ਮੰਨਦੇ ਨਹੀਂ ਆ, ਤੇ ਤਾਂ ਹੀ ਤੇ ਵਕਤ ਨੂੰ ਫੜੇ ਆ। ਸਿੱਧੀ ਜਿਹੜੀ ਗੱਲ ਆ, ਇਹ ਚੀਜ਼ਾਂ ਸੱਚ ਹੀ ਹੁੰਦੀਆਂ ਵਾ। ਤੇ ਦੂਜੀ ਗੱਲ, ਉਹ ਮਿਲੀ ਸੀ ਉਹ ਮੈਨੂੰ, ਕੀ ਉਹਦਾ ਨਾਂ ਈ, ਨੀ ਆਹ ਕਮੇਟੀਆਂ ਵਾਲੀ ਹਰਮਨ।
ਅੱਛਾ, ਉਹ ਕੀ ਕਹਿੰਦੀ?
ਆਹ ਮੈਨੂੰ ਆਂਦੀ ਆ ਇਹ ਭੈਣ ਜੀ ਨੇ ਨਾ ਬਹੁਤ ਹੀ ਮਾੜਾ ਕੀਤਾ ਵਾ, ਜਿਹੜਾ ਨਾ ਇੱਕ ਸ਼ਦਾਈ ਦੇ ਗਲ ਨਾ ਕੁੜੀ ਚੰਗੀ ਭਲੀ ਪਾਤੀ ਆ, ਚੰਗੀ ਭਲੀ ਕੁੜੀ ਦੀ ਨਾ ਜ਼ਿੰਦਗੀ ਬਰਬਾਦ ਕਰਕੇ ਰੱਖਤੀ ਆ। ਪਤਾ ਨਹੀਂ ਕਿੱਥੋਂ ਲੈ ਕੇ ਆਈ ਆ, ਮੈਨੂੰ ਨਹੀਂ ਲੱਗਦਾ ਉਹਦੇ ਮਾਂ ਪਿਓ ਨੂੰ ਇਹਨੇ ਦੱਸਿਆ ਹੋਣਾ ਵਾ। ਇੱਕ ਹਿਸਾਬ ਦਾ ਭੈਣ ਜੀ ਇਹਨੇ ਧੋਖਾ ਹੀ ਕੀਤਾ ਵਾ। ਮੇਰੇ ਹਿਸਾਬ ਨਾਲ ਉਹਨੂੰ ਪਤਾ ਨਹੀਂ ਆ ਕਿ ਆਪਣਾ ਸੇਵਕ ਬਿਲਕੁਲ ਠੀਕ ਹੋ ਗਿਆ ਵਾ।
ਉਹ ਮੈਂ ਤੁਹਾਨੂੰ ਕਹਿਣ ਲੱਗੀ ਹਾਂ, ਮੈਨੂੰ ਲੱਗਦਾ ਉਹ ਹਜੇ ਪਹਿਲੇ ਰਾਵਾਂ ਤੇ ਤੁਰੀ ਫਿਰਦੀ ਆ।
ਬਸ ਉਹਨੂੰ ਪਤਾ ਨਹੀਂ ਹੋਣਾ ਵੀ ਠੀਕ ਹੋ ਗਿਆ ਵਾ, ਹੈਂ। ਤੇ ਫਿਰ ਵੀ ਪਤਾ ਕੀ ਆ ਪੁੱਤ?
ਦੱਸ ਦੇਣਾ ਸੀ ਤੁਸੀਂ।
ਮੈਂ ਤੇ ਫਿਰ ਮੈਂ ਕਿਹਾ ਚੱਲ ਅੱਛਾ ਬਣਿਆ ਰਹਿਣ ਦੇ, ਮੈਂ ਕਿਹਾ ਹੋਰ ਗੱਲਾਂ ਸੁਣਾਂਗੇ ਭਲਾ ਹੋਰ ਕੀ ਕੀ ਆਂਦੀ ਆ। ਕੋਈ ਗੱਲ ਨਹੀਂ।
ਨਾਲੇ ਤੁਸੀਂ ਆਪੇ ਕਹਿੰਦੇ ਨਜ਼ਰਾਂ ਲੱਗਦੀਆਂ, ਐਵੇਂ ਇੱਕ ਨਜ਼ਰ ਹੋਰ ਲੱਗ ਜਾਣੀ।
ਉਹ ਛੱਡ ਪਰੇ, ਫਿਰ ਵੇਖਾਂਗੇ ਨਾ ਭਲਾ ਕੀ ਕਹਿੰਦੀ, ਫਿਰ ਤੈਨੂੰ ਆਣ ਕੇ ਦੱਸੂ ਵੀ ਆਹ ਗੱਲ ਕਹਿੰਦੀ ਸੀ।
ਚੱਲ ਠੀਕ ਹੈ।
ਤੇ ਸਿਮਰਤ ਪੁੱਤ, ਹੋਇਆ ਕੀ ਤੈਨੂੰ?
ਪਤਾ ਨਹੀਂ ਆਂਟੀ ਜੀ, ਬੇਚੈਨੀ ਜਿਹੀ ਹੋਈ ਜਾਂਦੀ ਹੈ, ਚੱਕਰ ਆਈ ਜਾਂਦੇ ਆ ਤੇ ਕੁਝ ਖਾਣੀ ਤੇ ਉਲਟੀ ਹੋਣ ਲੱਗ
ਆ ਪਤਾ ਕੀ ਆ ਭੈਣ ਜੀ, ਅੱਜ ਕੱਲ ਵੇਖ ਕਿੰਨਾ ਪਾਣੀ ਆਇਆ ਹੜ੍ਹਾਂ ਦਾ, ਤੇ ਉਹ ਥਾਈਂ ਥਾਈਂ ਤੇ ਖਲੋਤਾ ਵਾ, ਤੇ ਹੁਣ ਲੱਗਣ ਲੱਗ ਪਈਆਂ ਔਂਤਰੀਆਂ ਧੁੱਪਾਂ, ਤੇ ਉਹ ਧੁੱਪਾਂ ਨਾਲ ਹੁਣ ਤੈਨੂੰ ਪਤਾ ਵਿਚਾਰੇ ਇੰਨੇ ਤੇ ਜੀਵ ਜੰਤੂ ਵਿੱਚ ਮਰੇ ਪਾਣੀ ਦੇ, ਮੱਝਾਂ ਇੰਨੀਆਂ ਮਰੀਆਂ, ਗਾਵਾਂ ਮਰੀਆਂ।
ਉਹ ਹਵਾ ਦੇ ਵਿੱਚ ਹੀ ਹੁਣ ਨਾ ਜਿਹਾ ਫੈਲ ਗਿਆ।
ਤੇ ਉਹ ਮੈਂ ਆਖਣ ਡਈ ਆ ਵੀ ਉਹ ਬਿਮਾਰੀਆਂ ਫੈਲਣੀਆਂ ਇੱਕ ਹਿਸਾਬ ਦੀਆਂ, ਤੇ ਇਹਨਾਂ ਨੂੰ ਕਹੋ ਵੀ ਘਰੋਂ ਨਾ ਨਿਕਲਿਆ ਕਰਨ, ਤੇ ਜੇ ਜਾਣਾ ਵਾ ਤੇ ਮਾਸਕ ਮੁਸਕ ਪਾ ਕੇ ਜਾਇਆ ਕਰਨ।
ਮੰਨਦੇ ਕਿੱਥੇ ਜੇ, ਚੱਲ ਜਾਂਦੇ ਤੇ ਮੈਨੂੰ ਵੀ ਦਿਲ ਨਹੀਂ ਕਰਦਾ ਮੈਂ ਰੋਕਾਂ। ਇੰਨਾ ਚਿਰ ਤੇ ਵਿਚਾਰਿਆਂ ਨੇ ਘਰੇ ਹੀ ਕੱਟਿਆ ਵਾ, ਮਸਾਂ ਤੇ ਕਿਤੇ ਨਿਕਲਣ ਲੱਗੇ ਤੇ ਮੈਂ ਰੋਕਦੀ ਵੀ ਨਹੀਂ ਛੇਤੀ ਕਿਤੇ।
ਪਰ ਇਹ ਵੀ ਵੇਖ ਨਾ ਭੈਣ ਜੀ, ਤੇਰੇ ਵਾਸਤੇ ਜੋ ਕੁਝ ਹੈਗਾ ਇਹੋ ਹੀ ਆ ਹਨਾ। ਮਸਾਂ ਤੇ ਮਹਾਰਾਜ ਨੇ ਕਿਤੇ ਖੁਸ਼ੀਆਂ ਦਾ ਟਾਈਮ ਲਿਆਂਦਾ ਵਾ ਵੀ ਚੱਲ ਖੁਸ਼ ਹੋਏ ਆ ਦੋਵੇਂ ਜਣੇ, ਵਧੀਆ ਹੁਣ ਬੋਲਦੇ ਚਾਲਦੇ ਆ, ਆਉਂਦੇ ਜਾਂਦੇ ਆ, ਬੱਚੇ ਸੋਹਣੇ ਲੱਗਦੇ ਇੱਕ ਦੂਜੇ ਨਾਲ ਹੱਸਦੇ ਖੇਡਦੇ। ਤੇ ਫਿਰ ਡਰ ਜਿਹਾ ਹੁੰਦਾ ਮਾਂ ਨੂੰ ਇੱਕ ਮਨ 'ਚ ਵੀ ਕੋਈ ਗੱਲ ਨਾ ਹੋ ਜਾਵੇ ਐਸੀ, ਹਨਾ।
2-3 ਦਿਨ ਹੋ ਗਏ ਘਰ ਹੀ ਆ, ਕੱਲ ਦੀ ਵੈਸੇ ਨਹੀਂ ਠੀਕ ਤੇ ਜਾਣਾ ਕਿੱਥੇ ਆ।
ਹਾਂ, ਸਹੀ ਗੱਲ ਹੈ।
ਮੂੰਹ ਵੇਖੋ, ਦਿਹਾੜੀ ਚਿੱਡਾ ਕੁ ਕੱਢ ਲਿਆ।
ਖਾ ਪੀ ਪੁੱਤ, ਕੀ ਗੱਲ ਹੋਈ ਆ? ਖਾ ਪੀ ਤੇ ਡਾਕਟਰ ਨੂੰ ਚੈੱਕ ਕਰਾਇਆ ਇੱਕ ਵਾਰੀ।
ਫਰੂਟ ਕੋਈ ਨਹੀਂ ਖਾਂਦੀ, ਮੈਂ ਕੱਟ ਕੱਟ ਦੇਣੀ ਆ, ਆਪ ਹੀ ਖਾ ਲੈਣੀ ਕੱਟ ਕੇ। ਖਾਂਦੀ ਨਹੀਂ, ਅੱਗੇ ਪਿਆ ਰਹਿੰਦਾ।
ਖਾਇਆ ਪੀਆ ਕਰ ਪੁੱਤ, ਦੁੱਧ ਪੀਆ ਕਰ, ਦਹੀਂ ਖਾਇਆ ਕਰ। ਆ ਮੈਂ ਤੈਨੂੰ ਮੱਤਾਂ ਦੇਣ ਡਈ, ਮੈਂ ਤੇ ਆਪ ਦੁੱਧ ਦਹੀਂ ਨਹੀਂ ਖਾਂਦੀ ਪੀਂਦੀ ਹੈਗੀ, ਸਵਾਦ ਨਹੀਂ ਲੱਗਦਾ ਮੈਨੂੰ।
ਵੇਖ ਲਓ, ਮੈਨੂੰ ਸਮਝਾਉਂਦੇ ਜੇ।
ਹਾਂ। ਪਰ ਪੁੱਤ ਤੁਹਾਡੀ ਤੇ ਉਮਰ ਆ, ਤੁਸੀਂ ਤੇ ਖਾਣਾ ਪੀਣਾ ਖਾਓ ਪੀਓਗੇ ਤੇ ਵਧੋ ਫੁੱਲੋਗੇ, ਹੈਂ। ਫਿਰ ਏਦਾਂ ਹੁਣੇ ਤੁਸੀਂ ਇੰਨਾ ਕਮਜ਼ੋਰੀ ਵੇਖ, ਕੀ ਤੈਨੂੰ ਮਾੜੇ ਚੱਕਰ ਹੀ ਆਉਂਦੇ, 2 ਦਿਨ ਹੋ ਗਏ ਤੇ ਉੱਠਿਆ ਨਹੀਂ, ਜਰਾ ਉੱਠਦੀ ਹੈ ਨਾ, ਐ ਵੀ ਹੁਣੇ ਡਿੱਗ ਜਾਣਾ। ਮੈਂ ਕਹਿ ਦਿੰਦੀ ਤੂੰ ਉੱਠ ਹੀ ਨਾ, ਤੂੰ ਬੈਠੀ ਰਹਿ, ਕੋਈ ਨਹੀਂ ਮੈਂ ਆਪੇ ਕਰ ਲੂੰ ਕੰਮ।
ਚਲੋ ਆ ਸਿਮਰਤ ਫੇਰ ਦਵਾਈ ਲਈਏ ਆਪਾਂ।
ਹਾਂਜੀ, ਚਲੋ।
ਚੱਲ ਉੱਠ।
ਅੱਛਾ, ਡਾਕਟਰ ਨੂੰ ਵਿਖਾਉਣ ਚੱਲੇ ਜੇ?
ਹਾਂਜੀ।
ਹਾਂਜੀ ਆਂਟੀ ਜੀ।
ਤੇ ਪੁੱਤ ਫਿਰ ਏਦਾਂ ਕਰੀਂ, ਇਹਨੂੰ ਬਾਹਰ ਦਾ ਨਾ ਕੁਝ ਖਾਣ ਪੀਣ ਦਵੀਂ, ਸਮਝਦਾ ਵਾ ਨਾ? ਘਰੇ ਰੋਟੀ ਪਾਣੀ ਖਾਓ, ਹੈਂ। ਤੁਹਾਨੂੰ ਪਤਾ ਬਿਮਾਰੀਆਂ ਇੰਨੀਆਂ ਫੈਲਣ ਡਈਆਂ ਵਾ। ਤੇ ਭੈਣ ਜੀ, ਜਦੋਂ ਡਾਕਟਰ ਕੋਲ ਆਉਣਗੇ ਨਾ ਤੇ ਮੈਨੂੰ ਫੋਨ ਕਰਕੇ ਦੱਸੀਂ ਜ਼ਰੂਰ ਵੀ ਕੀ ਹੋਇਆ ਕੁੜੀ ਨੂੰ ਤੇ ਕੀ ਨਹੀਂ, ਮੇਰਾ ਧਿਆਨ ਜਿਹਾ ਵਿੱਚ ਰਹਿਣਾ ਵਾ।
ਕੋਈ ਨਹੀਂ, ਮੈਂ ਕਰ ਦੂੰ ਫੋਨ, ਤੁਸੀਂ ਬੈਠੋ, ਮੈਂ ਚਾਹ ਬਣਾਵਾਂ ਤੇ ਜਾਓ ਤੁਸੀਂ ਪੁੱਤ ਦਵਾਈ ਲੈ ਆਓ, ਮੁੜ ਕੇ ਡਾਕਟਰ ਉੱਠ ਨਾ ਜਾਵੇ।
ਜਾਓ ਪੁੱਤ ਫਿਰ, ਡਾਕਟਰ ਨਾ ਉੱਠ ਜੇ।
ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲਿਆਉਂਦੀ ਹਾਂ।
ਜਾ ਫਿਰ ਕੱਪ ਕੱਪ ਲੈ ਆ, ਮੈਂ ਵੀ ਪੀ ਕੇ ਜਾਵਾਂ।
ਬੜੇ ਦਿਨਾਂ ਬਾਅਦ ਆਇਆ ਤੇ ਪੀਣੇ ਬੈਠੇ।
ਜਾਓ ਪੁੱਤ ਜਾਓ।
ਜੀ, ਮੈਂ ਚਾਹ ਧਰ ਆਈ ਆ। ਮੈਂ ਚੱਲ ਜਿੰਨ ਚਿਰ ਇਹਦੇ ਚਿਰ ਭੈਣ ਜੀ ਨਾਲ ਗੱਲਾਂ ਕਰ ਲਾਂ, ਬੜੇ ਦਿਨ ਹੋ ਗਏ ਤੁਹਾਡੇ ਨਾਲ ਕੋਈ ਗੱਲਬਾਤ ਨਹੀਂ ਨਾ ਕੀਤੀ।
ਮੈਂ ਤੈਨੂੰ ਇਹੋ ਹੀ ਕਹਿਣਾ ਸੀ ਵੀ ਕਿਹੜਾ ਕਾਲਾ ਟਿੱਕਾ ਲਾ ਕੇ ਤੇ ਘਰੋਂ ਤੋਰਿਆ ਕਰ। ਵੇਖ ਲਾ ਦੋਵੇਂ ਕਿੱਡੇ ਸੋਹਣੇ ਲੱਗਦੇ ਜਾਂਦੇ, ਹੈਂ।
ਉਹ ਤੇ ਹੈ ਵਾ।
ਰੱਬ ਇਹਨਾਂ ਨੂੰ ਦੋਵਾਂ ਜਾਣਿਆਂ ਨੂੰ ਕਿਸੇ ਦੀ ਨਜ਼ਰ ਨਾ ਲਾਵੇ। ਪਤਾ ਕੀ ਹੁੰਦਾ ਭੈਣ ਜੀ, ਸ਼ੁਰੂ ਤੋਂ ਤੇਰਾ ਪੁੱਤ ਬਿਮਾਰ ਪਿਆ ਵਾ, ਘਰ ਵਾਲੇ ਦਾ ਵੀ ਸੁੱਖ ਨਹੀਂ ਮਿਲਿਆ ਤੈਨੂੰ, ਤੇ ਜਦੋਂ ਸਾਰਾ ਕੁਝ ਠੀਕ ਹੁੰਦਾ ਵਾ ਨਾ, ਉਦੋਂ ਇੱਕ ਡਰ ਜਿਹਾ ਲੱਗਦਾ ਮਨ 'ਚ। ਤੈਨੂੰ ਪਤਾ ਲੋਕਾਂ ਦੀਆਂ ਨਜ਼ਰਾਂ ਬੁਰੀਆਂ ਵਾ।
ਇਹ ਤੇ ਭੈਣ ਜੀ
ਅਗਲੇ ਤੇ ਵੇਖ ਕੇ ਖੁਸ਼ ਹੁੰਦੇ ਆ ਵੀ ਚੱਲ ਵਾਹਵਾ ਪੁੱਤ ਵੀ ਉਹੋ ਜਿਹਾ ਵਾ, ਪਿਓ ਵੀ ਬਾਹਰ ਆ, ਤੇ ਚੱਲ ਕੀ ਆ ਤੇ ਕੀ ਨਹੀਂ ਆ, ਕਿਹੜਾ ਸੁੱਖ ਭੋਗਣ ਡਈ ਆ। ਤੇ ਜਦੋਂ ਰੱਬ ਸੁੱਖ ਦਿੰਦਾ ਆ ਨਾ, ਫਿਰ ਡਰ ਲੱਗਦਾ ਵਾ ਵੀ ਲੋਕਾਂ ਦੀਆਂ ਭੈੜੀਆਂ ਨਜ਼ਰਾਂ ਨਾ ਲੱਗ ਜਾਣ।
ਇਹ ਤੇ ਹੈ, ਮੈਨੂੰ ਤੇ ਆਪ ਬੜਾ ਡਰ ਲੱਗਾ ਰਹਿੰਦਾ ਵਾ, ਪਰ ਨਾ ਨਿਆਣੇ ਮੰਨਦੇ ਹੈ ਨਹੀਂ ਆ। ਮੈਂ ਤੈਨੂੰ ਕਿਹਾ ਸੀ, ਉਹ ਮਿਲਦਾ ਨਾ ਇੱਕ ਬ੍ਰੈਸਲੇਟ ਜਿਹਾ, ਉਹ ਅੱਖ ਜਿਹੀ ਬਣੀ ਹੁੰਦੀ, ਮੈਂ ਕਿਹਾ ਉਹ ਵੀ ਲਿਆ ਕੇ ਪਾ, ਉਹਦੇ ਨਾਲ ਵੀ ਕਹਿੰਦੇ ਨਜ਼ਰ ਨਹੀਂ ਲੱਗਦੀ, ਕਾਲੇ ਧਾਗੇ ਚ ਪਰੋਇਆ ਹੁੰਦਾ। ਪਰ ਮੰਨਦੇ ਨਹੀਂ ਨਿਆਣੇ ਮੇਰੇ, ਮੈਂ ਕੀ ਕਰਾਂ, ਤੁਸੀਂ ਕਹਿ ਕੇ ਵੇਖਿਓ।
ਨਹੀਂ ਭੈਣਾ, ਮੈਂ ਕਿਹਾ ਤੇ ਹੈਗਾ, ਹੋਰ ਮੈਂ ਕਿੱਦਾਂ ਕਵਾਂ? ਮੈਨੂੰ ਤਾਂ ਸਿਮਰਤ ਵੀ ਥੋੜੀ ਧੂਈ ਜੀ ਹੋਰ ਹੀ ਤਰ੍ਹਾਂ ਦੀ ਲੱਗੀ ਐ, ਐਰਕਾਂ ਆ ਜਿਵੇਂ ਪਤਾ ਨਹੀਂ ਰੰਗ ਰੂਪ ਜਿਹਾ ਨਹੀਂ ਰਿਹਾ ਉੱਤੇ।
ਕੱਲ ਦਾ ਇਦਾਂ ਦਾ ਹੋਈ ਪਈ ਆ।
ਆਹੋ, ਬੀਪੀ ਬੂਪੀ ਚੱਲ ਡਾਕਟਰ ਚੈੱਕ ਕਰੂਗਾ।
ਮੈਨੂੰ ਨਾ HB ਵੀ ਘੱਟ ਲੱਗਣ ਡਿਆ, ਮੈਂ ਕਿਹਾ ਸੀ ਸੇਵਕ ਨੂੰ, ਮੈਂ ਕਿਹਾ ਟੈਸਟ ਕਰਵਾ, ਖੂਨ ਦਾ ਜ਼ਰੂਰ ਟੈਸਟ ਕਰਾ ਕੇ ਆਈਂ, ਬਾਕੀ ਤੇ ਡਾਕਟਰ ਦੱਸੂਗਾ ਹੋਰ ਕਰਾਉਣੇ ਕਿ ਨਹੀਂ ਕਰਾਉਣੇ।
ਖਾਣ ਪੀਣ ਵੀ ਅੱਜ ਕੱਲ੍ਹ ਨਿਆਣਿਆਂ ਦਾ ਉਹੋ ਜਿਹਾ ਵਾ ਨਾ, ਉਹੋ ਜਿਹਾ ਤੇ ਖਾਣ ਪੀਣ ਆ, ਖਾਣਾ ਤੇ ਇਹਨਾਂ ਨੇ ਕੋਈ ਚੱਜ ਦੀ ਚੀਜ਼ ਤੇ ਇਹਨਾਂ ਨੇ ਖਾਣੀ ਨਹੀਂ।
ਕੁਛ ਨਹੀਂ।
ਪਾਸਤਾ ਬਣਾ ਦੇ ਇਹਨਾਂ ਨੂੰ, ਮੈਗੀ ਬਣਾ ਦੇ, ਉਹਨੂੰ ਟੱਕਰਨਗੇ।
ਨਾ।
ਬਾਜ਼ਾਰ ਜਾ ਕੇ ਵੀ ਇਹੋ ਕੁਝ ਖਾਂਦੇ ਆ।
ਚਲੋ, ਰੋਕਣ ਨੂੰ ਵੀ ਨਹੀਂ ਦਿਲ ਕਰਦਾ।
ਚੱਲ ਹੁਣ ਖੁਸ਼ ਆ ਨਾ?
ਆਖੀਦਾ ਕਿ ਚੱਲ ਖੁਸ਼, ਮੈਂ ਬੜੀ ਖੁਸ਼।
ਤੇਰੇ ਮੂੰਹ ਤੇ ਆ ਖੁਸ਼ੀ ਵੇਖ ਕੇ ਨਾ ਬੜਾ ਚੰਗਾ ਲੱਗਦਾ ਏ ਗੁਰਜੀਤ।
ਤੁਹਾਡੇ ਸਾਥ ਨਾਲ ਹੀ ਆ। ਤੁਹਾਡੇ ਸਾਥ ਤੋਂ ਬਿਨਾਂ ਤੇ ਮੈਂ ਤੇ ਬਸ ਹਾਰ ਮੰਨ ਕੇ ਬਹਿ ਗਈ ਹਾਂ ਇੱਕ ਵਾਰੀ।
ਸਾਰਾ ਕੁਝ ਉਸ ਪ੍ਰਮਾਤਮਾ ਦੇ ਹੱਥ ਆ, ਕੋਈ ਕਿਸੇ ਵਾਸਤੇ ਨਾ ਕੁਛ ਨਹੀਂ ਕਰਦਾ। ਜੋ ਉਹਦੇ ਰੰਗ ਆ, ਜੋ ਉਹਨੇ ਲਿਖਿਆ, ਬਸ ਉਹੀ ਹੋਣਾ ਵਾ ਤੇ ਉਹੀ ਉਹ ਕਰਦਾ ਵਾ। ਆਪਾਂ ਕੁਝ ਨਹੀਂ ਕਰ ਸਕਦੇ, ਇਹ ਤੇ ਇੱਕ ਜਰੀਆ ਹੀ ਬਣਦਾ ਬਸ।
ਇਹ ਤੇ ਹੈ, ਤੁਹਾਡਾ ਤੇ ਭਾਜੀ ਦਾ ਸਾਥ ਹੀ। ਤੇ ਚਲੋ ਡਾਕਟਰ ਦਾ ਪਤਾ ਲੱਗਾ, ਭਾਜੀ ਨੇ ਵੀ ਮੇਰੇ ਮੁੰਡੇ ਦੀ ਉੱਥੇ ਇੰਨੀ ਕੇਅਰ ਕੀਤੀ ਆ, ਇੰਨਾ ਵਧੀਆ ਤਰੀਕੇ ਨਾਲ ਰੱਖਿਆ ਨਾ, ਬਸ।
ਸਾਨੂੰ ਦੋਵਾਂ ਜੀਆਂ ਨੂੰ ਇੰਨੀ ਖੁਸ਼ੀ ਬਹੁਤ ਆ ਵੀ ਦੋਵੇਂ ਇੱਕ ਦੂਜੇ ਨਾਲ ਮਿਲ ਕੇ ਰਹਿੰਦੇ ਆ। ਸੇਵਕ ਵੀ ਠੀਕ ਹੋ ਗਿਆ ਵਾ, ਤੇਰੇ ਮੂੰਹ ਤੇ ਰੰਗਣਾ ਆਉਣ ਡਈ ਆ, ਤੁਸੀਂ ਖੁਸ਼ ਜੇ, ਸਾਰਾ ਪਰਿਵਾਰ ਖੁਸ਼ ਨਾ, ਤੇ ਅਸੀਂ ਖੁਸ਼ ਹੀ ਖੁਸ਼ ਆ। ਬਾਕੀ ਜੋ ਉਹਦੀ ਰਜ਼ਾ ਵਾ ਹਨਾ, ਜਿਹੜਾ ਉਹਨੇ ਦੁੱਖ ਕਿਸਮਤ 'ਚ ਲਿਖਿਆ ਹੁੰਦਾ, ਉਹ ਵੀ ਆਪਾਂ ਨੂੰ ਭੋਗਣਾ ਪੈਂਦਾ ਵਾ।
ਭੋਗਣਾ, ਉਹ ਟਾਈਮ ਹੁੰਦਾ ਵਾ ਜਿਹੜਾ ਉਹਨਾਂ ਕੱਢਣਾ ਪੈਂਦਾ।
ਤੇ ਸੁੱਖ ਵੀ ਆਪਾਂ ਨੂੰ ਉਹਨੇ ਹੀ ਦੇਣਾ ਬਸ, ਹੈ ਨਾ, ਉਹਨੇ ਹੀ ਦੇਣਾ ਸਾਰਾ ਕੁਝ।
ਚਲੋ ਦੁੱਖ ਮਗਰੋਂ ਕਹਿੰਦੇ ਸੁੱਖ ਆ ਜੇ ਨਾ ਤੇ ਭੁੱਲ ਜਾਂਦਾ ਵਾ।
ਬਿਲਕੁਲ ਬਿਲਕੁਲ।